ਲੈ ਕੇ ਜਾਵਾਂ।
ਉਹ ਫਿਰਦੀ ਆ ਮਾਂ।
ਤਾਜ਼ਾ ਵਧੀਆ ਲੱਗਦਾ।
ਬੇਬੇ, ਓ ਬੇਬੇ।
ਕੀ ਹੈ?
ਟੈਂ ਟੈਂ ਟੈਂ।
ਵੇ ਤੂੰ ਕੀ ਲੈਣ ਆ ਗਿਆ?
ਕਿਉਂ ਆ ਗਿਆ ਮੈਂ? ਮੈਂ ਤਾਂ ਲੁਕ ਲੁਕ ਕੇ ਆਇਆ, ਆਸੇ ਪਾਸੇ ਸਾਰੇ ਕਿਤੇ ਦੇਖ ਕੇ ਆਇਆ ਹੁਣ। ਕੋਈ ਨਹੀਂ ਹੈਗਾ ਸੀ ਗਲੀ 'ਚ।
ਵੇ ਪੁੱਤ, ਤੈਨੂੰ ਦੇਖ ਨਾ ਲੈਣ।
ਉਹ ਫਿਰ ਹੁਣ ਮੈਂ ਕੀ ਕਰਦਾ? ਮੈਨੂੰ ਤਾਂ ਮਨਿੰਦਰ ਫੋਨ ਲਾਉਣੋਂ ਨਹੀਂ ਹਟੀ ਹੈ, ਰੋਜ਼ ਚਾਰ ਚਾਰ ਪੰਜ ਪੰਜ ਫੋਨ ਲਾਉਂਦੇ ਸੀ, ਆ ਜਾ ਆ ਜਾ ਆ ਜਾ, ਕਿੱਧਰ ਗਿਆ ਤੂੰ?
ਨਾ ਮਨਿੰਦਰ ਨੇ ਮੈਨੂੰ ਤਾਂ ਦੱਸਿਆ ਨਹੀਂ ਵੀ ਮੈਂ ਫੋਨ ਲਾਇਆ ਉਹਨੂੰ।
ਉਹ ਮਾਂ, ਹੁਣ ਮੈਂ ਤੈਨੂੰ ਦੱਸ ਤਾਂ ਦਿੱਤਾ ਵੀ ਮੈਨੂੰ ਫੋਨ ਕਰਦੀ ਸੀ, ਕਹਿੰਦੀ ਮੇਰਾ ਜੀ ਨਹੀਂ ਲੱਗਦਾ, ਬਸ ਹੁਣ ਫਿਰ ਮੈਂ ਆ ਗਿਆ।
ਨਾ ਇਹਨੂੰ ਭੋਰਾ ਹੀ ਅਕਲ ਨਹੀਂ, ਜੇ ਉਹਨਾਂ ਨੂੰ ਪਤਾ ਲੱਗ ਗਿਆ ਉਹਦੀ ਉੱਥੇ ਪੁਲਿਸ ਨੂੰ ਕਹਿ ਦੇਣਗੇ।
ਫਿਰ ਹੁਣ ਮਾਂ ਮੈਂ ਕਿੰਨਾ ਕੁ ਚਿਰ ਬਾਹਰ ਬੈਠਦਾ? ਮੇਰੇ ਕੋਲ ਤਾਂ ਪੈਸੇ ਵੀ ਮੁੱਕ ਗਏ ਜਿਹੜੇ ਤੁਸੀਂ ਭੇਜੇ ਸੀਗੇ। ਹੁਣ ਤੂੰ ਆਪ ਦੱਸ, ਇਹਨਾਂ ਦੇ ਡਰ ਤੋਂ ਕਿੰਨਾ ਕੁ ਚਿਰ ਬਾਹਰ ਭੱਜਿਆ ਫਿਰਦਾ ਰਹੂੰਗਾ ਮੈਂ?
ਵੇ ਪੁੱਤ, ਪੈਸੇ ਮੈਂ ਤੈਨੂੰ ਆਪ ਹੀ ਫੜਾਇਆ ਆਉਂਦੀ।
ਹਾਂ।
ਤੂੰ ਘਰੇ ਆਉਣਾ ਹੀ ਨਹੀਂ ਸੀ।
ਨਾ ਉਧਰ ਫਿਰ ਹੁਣ ਗੱਲਬਾਤ ਕਰੀਏ ਕਿ ਨਹੀਂ?
ਵੇ ਗੱਲਬਾਤ ਤਾਂ ਹੁਣ ਤਾਂ ਕਰੀ ਸੀ, ਤੇਰੀ ਭੂਆ ਆਈ ਹੋਈ ਐ।
ਹਾਂ।
ਤੇ ਛੇੜੀ ਸੀ ਉਹਨੇ ਗੱਲ।
ਕੀ ਕਹਿੰਦੇ?
ਹਜੇ ਤੈਨੂੰ ਪਤਾ ਉਹ ਕੁਲਦੀਪ ਹੈ ਜਿਹੜਾ, ਉਹ ਗੱਲ ਤੇ ਨਹੀਂ ਨਾ ਆਉਂਦਾ।
ਹੂੰ।
ਹੂੰ, ਤੇ ਮੈਂ ਤਾਂ ਕਿਹਾ
ਫਿਰ ਗੱਲ ਤੇ ਤਾਂ ਕਿੱਥੋਂ ਆਊਗਾ ਜਦੋਂ ਅਗਲੀ ਦੀ ਮਾਂ ਦਾ ਸਿਰ ਪਾੜਦਾ? ਹੁਣ ਤੇਰਾ ਕੋਈ ਸਿਰ ਪਾੜ ਦੇ ਤੇ ਮੈਂ ਉੱਥੇ ਚੁੱਪ ਬੈਠ ਜਾਊਂਗਾ?
ਆਹੋ, ਕਰਦਾ ਤਾਂ ਬਥੇਰਾ ਸੀ ਮੈਂ ਵੀ ਬਰਾਬਰ।
ਪਰ ਗੱਲ ਤਾਂ ਐਂ ਕਰਨੀ ਸੀ ਨਾ ਵੀ ਹੁਣ ਤੁਸੀਂ ਐਂ ਗੱਲ ਕਰਨੀ ਸੀ ਵੀ ਅਸੀਂ ਕਿਹੜਾ ਜਾਣ ਕੇ ਪਾੜਿਆਗਾ ਸਿਰ ਹੈ, ਕਿੱਕਰ ਨੇ ਕਰਿਆ ਜਿਹੜਾ ਕੰਮ ਕਰਿਆਗਾ ਹੈ।
ਹਾਂ, ਆ ਗਈ ਤੇਰੀ ਭੂਆ, ਕਰ ਲੈ ਇਹਦੇ ਨਾਲ ਗੱਲ, ਪੁੱਛ ਲੈ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ।
ਹਮ।
ਹਾਂ, ਆ ਗਿਆ?
ਆ ਗਿਆ, ਬਸ ਮੂੰਹ ਦਿਖਾਉਣ ਜੀ ਆਇਆ ਸੀਗਾ, ਬਸ ਜਾਨਾ। ਬੇਬੇ ਕਹਿੰਦੀ ਕਾਹਤੋਂ ਆ ਗਿਆ ਤੂੰ, ਮਨਿੰਦਰ ਹੀ ਨਹੀਂ ਹਟੀ ਫੋਨ ਜੇ ਕਰਨ।
ਮੈਂ ਤੈਨੂੰ ਕਹੀ ਜਾਂਦੀ ਆ ਵੀ ਘਰੇ ਕੀ ਲੈਣ ਆਉਣਾ ਸੀ ਤੂੰ।
ਤੇ ਫਿਰ ਕਿੰਨਾ ਕੁ ਚਿਰ ਬਾਹਰ ਰਹੂਗਾ?
ਫਿਰ ਹੁਣ ਹੱਲ ਕੋਈ ਭੂਆ, ਹੁਣ ਉਹਨਾਂ ਨੇ ਪੁਲਿਸ ਕੇਸ ਕੀਤਾ ਪਿਆਗਾ, ਫਿਰ ਹੁਣ ਅੰਦਰ ਵਾਇਆ।
ਕਾਹਨੂੰ ਕੀਤਾ ਪੁਲਿਸ ਕੇਸ? ਮੈਂ ਉਹਨਾਂ ਦੇ ਘਰੋਂ ਆਈ ਆ ਭਾਈ, ਉਹ ਰਾਜੀ ਬੰਦਾ ਕਰ ਲੈਣਗੇ ਗੱਲ ਕਰ।
ਹਾਂ,
ਤੁਸੀਂ ਘਸਦੇ ਨੀ, ਇੱਕ ਵਾਰੀ ਉਹਨਾਂ ਤੋਂ ਮਾਫੀ ਮੰਗਦੇ, ਬੰਤੋ ਤੋਂ ਮਾਫੀ ਮੰਗਣੀ, ਮੁੰਡੇ ਦੇ ਪੈਰੀ ਹੱਥ ਨਹੀਂ ਲਾਉਣੇ ਕੋਈ ਤੂੰ।
ਮਤਲਬ ਪੁਲਿਸ ਕੇਸ ਕੀਤਾ ਨਹੀਂ ਹਜੇ ਤੱਕ?
ਨਹੀਂ ਕੀਤਾ।
ਤੇ ਮੈਨੂੰ ਤੁਸੀਂ ਉਹੀ ਡਰਾਈ ਗਏ ਬਿਨਾਂ ਗੱਲ ਤੋਂ ਹੈ, ਇੰਨੇ ਦਿਨ ਮੈਂ ਬਾਹਰ ਰਿਹਾ।
ਵੇ ਪੁੱਤ, ਡਰਾਇਆ ਨਹੀਂ, ਉਹ ਕਹਿੰਦੇ ਸੀ ਵੀ ਅਸੀਂ ਦਰਖਾਸਤ ਦੇਤੀ।
ਹਾਂ, ਫਿਰ ਭੂਆ ਤੈਨੂੰ ਕਿਵੇਂ ਪਤਾ ਲੱਗਿਆ?
ਚਲ ਮੈਂ ਉਹਨਾਂ ਦੇ ਘਰੋਂ ਆਈ ਆ ਹੁਣ, ਮੈਂ ਕਹਿ ਕੇ ਆਈ ਆ ਵੀ ਭਾਈ ਹੁਣ ਤੁਹਾਡਾ ਗਵਾਂਢ ਮੱਥਾ ਹੈ।
ਹਾਂ। ਹੂੰ।
ਜਿਹੜੀ ਗੱਲ ਹੋਈ ਨਿਬੜੀ ਬਸ ਠੀਕ ਆ, ਉਹਨੂੰ ਤਾਂ ਛੱਡੋ ਤੇ ਗਾਹਾਂ ਵਾਸਤੇ ਸੋਚੋ ਤੁਸੀਂ ਤੇ ਰਾਜੀ ਬੰਦਾ ਕਰ ਲਓ, ਗਵਾਂਢ 'ਚ ਨਹੀਂ ਬੈਂਸਾਂ ਪੈਂਦੀਆਂ ਹੁੰਦੀਆਂ।
ਚੱਲ ਭੈਣੇ ਮੇਰੀ ਗੱਲ ਸੁਣੋ, ਉਹ ਪੈਰੀ ਹੱਥ ਕਹਿੰਦੇ ਆ ਬੰਤੋ ਤੇਰੇ ਮਾਵਾਂ ਵਰਗੀ ਆ, ਫਿਰ ਕੀ ਹੁੰਦਾ? ਪੈਰੀ ਹੱਥ ਲਾ ਦੀ ਤੂੰ।
ਉਹ ਮਾਤਾ ਮੇਰੀ ਤਾਂ ਗੱਲ ਸੁਣ ਲਾ, ਮੈਂ ਤੈਨੂੰ ਐਂ ਕਹਿਣਾ ਵੀ ਉਹਦੇ ਜਦੋਂ ਤੂੰ ਤੇ ਮਨਿੰਦਰ ਜਾ ਕੇ ਆਈ ਹੋ, ਉਹਦੇ ਸੋਨੂੰ ਕਿੰਨਾ ਕੁਝ ਬੋਲਦਾ ਸੀ ਕੁਲਦੀਪ। ਹੁਣ ਇੱਕ ਮਿੰਟ ਚ ਅੱਛਾ ਜੇ ਉਹਨੂੰ ਭੂਆ ਨੂੰ ਐਂ ਕਹਿਤਾ ਤੇ ਮੈਂ ਉੱਥੇ ਜਾ ਵੜਾਂ ਤੇ ਉੱਥੇ ਮੇਰਾ ਸਿਰ ਪਾੜ ਦਿਓ, ਫਿਰ ਐਂ ਥੋੜੀ ਯਕੀਨ ਕਰੇ, ਦੁਸ਼ਮਣ ਤੇ ਕਦੇ ਯਕੀਨ ਨਹੀਂ ਕਰੀਦਾ ਹੁੰਦਾ ਭੂਆ।
ਉਹਨੇ ਬੋਲਣਾ ਤਾਂ ਹੈਗਾ ਹੀ ਹੈ ਭਾਈ, ਤੂੰ ਉਹਦੀ ਮਾਂ ਦਾ ਸਿਰ ਪਾੜਿਆ, ਉਹ ਤਾਂ ਤੁਹਾਨੂੰ ਬੋਲਿਆ ਹੀ ਸੀ, ਉਹਨੇ ਤਾਂ ਜ਼ਬਾਨ ਹੀ ਚਲਾਈ ਹੈ, ਹੱਥ ਤਾਂ ਨਹੀਂ ਚਲਾਏ ਤੁਹਾਡੇ ਮੂਹਰੇ।
ਹਾਂ,
ਚੱਲ ਤੇਰੀ
ਉਹ ਮੈਂ ਕਿਹੜਾ ਫਿਰ ਭੂਆ ਜਾਣ ਕੇ ਚੱਲ ਉਹਦਾ ਸਿਰ ਪਾੜਿਆ, ਮੈਂ ਤਾਂ ਉਹ ਚੱਕੀ ਖੜਾ ਸੀ ਡਾਂਗ ਆਪਦੇ ਬਚਾ ਖਾਤਰ, ਉਹ ਜਦੋਂ ਹਟੇ ਹੀ ਨਹੀਂ ਗਏ, ਹੁਣ ਜੋ ਖਿੱਚਾ ਧੂਈ ਦੇ ਵਿੱਚ ਵੱਜ ਗਈ, ਮੈਨੂੰ ਕੀ ਪਤਾ ਸੀਗਾ ਵੀ ਉਹਦੇ ਵੱਜੂਗੀ।
ਮੇਰੀ ਗੱਲ ਸੁਣ ਪੁੱਤ, ਇੱਕ ਮਿੰਟ, ਤੂੰ ਐ ਨਹੀਂ ਕਹਿਣਾ ਵੀ ਮੈਂ ਅਰੇ ਭਾਈ ਉਹ ਤਾਂ ਕਿੱਕਰ ਤੋਂ ਵੱਜੀ ਐ। ਤੇਰੀ ਭੂਆ ਜਿਵੇਂ ਕਹਿੰਦੀ ਆਪਾਂ ਵਗ ਚੱਲਦੇ ਆ, ਕੋਈ ਗੱਲ ਨਹੀਂ ਹੈ, ਸਰਪੰਚ ਨੂੰ ਲੈ ਚੱਲਦੇ ਆ ਨਾਲ।
ਮੈਂ ਸੁਣੋ ਆਈ ਨਹੀਂ, ਆਪਾਂ ਇਕੱਲੇ ਨਹੀਂ ਜਾਂਦੇ, ਆਪਾਂ ਸਰਪੰਚ ਨੂੰ ਇੱਕ ਅੱਧਾ ਪਿੰਡ ਦਾ ਹੋਰ ਕੋਈ ਵੀ ਮੋਤਬਾਰ ਬੰਦੇ ਨੂੰ ਲੈ ਕੇ ਚੱਲੋ ਨਾਲ, ਇਕੱਲੇ ਜਾ ਕੇ ਤਾਂ ਨਹੀਂ ਆਪਾਂ ਉਹਨਾਂ ਦੇ ਪੈਰੀ ਹੱਥ ਲਾਵਾਂਗੇ।
ਆਪਾਂ ਕਿਹੜਾ ਇਕੱਲੇ ਜਾਵਾਂਗੇ? ਹਾਂ ਨਾ, ਸਰਪੰਚ ਨੂੰ ਨਾਲ ਲੈ ਚੱਲਾਂਗੇ ਆਪਾਂ।
ਕਲੇਸ਼ ਨਾ ਬਾਲਾ ਬਾਜੇ ਉੱਥੇ ਹੈ।
ਤੂੰ ਬੋਲ, ਮੈਂ ਨਹੀਂ ਬੋਲਦੀ, ਤੂੰ ਨਾ ਬੋਲੀ, ਆ ਤੇਰੀ ਭੂਆ ਆਪੇ ਗੱਲ ਕਰ ਲੂਗੀ।
ਜੇ ਆਪਾਂ ਗੱਲ ਕਰਨੀ ਆ, ਆਪਾਂ ਉਹਨਾਂ ਦੇ ਘਰੇ ਜਾ ਕੇ ਗੱਲ ਨਹੀਂ ਕਰਦੇ।
ਹੋਰ ਕਿੱਥੇ ਕਰੇਗਾ ਗੱਲ?
ਤੇ ਸਾਂਝੇ ਦਾ ਕਰ ਲਾਂਗੇ ਮਾਂ ਗੱਲ।
ਪੁੱਤ ਪੈਰੀ ਹੱਥ
ਮੇਰੀ ਗੱਲ ਕਿਉਂ ਨਹੀਂ ਸੁਣਦੇ ਤੁਸੀਂ? ਜੇ ਆਪਾਂ ਉਹਨਾਂ ਦੇ ਘਰੇ ਜਾ ਵੜੇ, ਉਹਨਾਂ ਨੇ ਕੋਈ ਐਵੇਂ 420 ਪਾਤੀ ਆਪਣੇ ਤੇ, ਫਿਰ ਦੱਸ ਕੀ ਕਰਾਂਗੇ? ਜਮਾਂ ਹੀ ਰਗੜੇ ਜਾਵਾਂਗੇ।
ਜੇ ਆਪਾਂ ਮੇਨ ਬੰਦੇ ਸਰਪੰਚ ਨੂੰ ਲੈ ਗਏ, ਫੇਰ ਤਾਂ ਨਹੀਂ ਆਪਣੇ ਤੇ ਉਹ ਕੇਸ ਕਰਨਗੇ ਜਾਂ ਤੇਰੇ ਨਾਲ ਲੜਨਗੇ?
ਚੱਲ ਮਾਂ ਦੇਖ ਲੈ ਤੂੰ, ਜੇ ਤੁਹਾਨੂੰ ਠੀਕ ਲੱਗਦਾ ਫਿਰ ਤਾਂ ਮੈਂ ਵਗ ਜਾਣਾ, ਪਰ ਗੱਲ ਇੱਕ ਆ, ਜੇ ਉੱਥੇ ਉਹ ਸੋਨੂੰ ਕੁਝ ਬੋਲ ਪਿਆ ਫਿਰ ਮੈਥੋਂ ਝੱਲਿਆ ਨਹੀਂ ਜਾਣਾ, ਫਿਰ ਨਾ ਕਿ ਉੱਥੇ ਲੜਾਈ ਵੱਧ ਗਈ।
ਆ ਗੁੱਸੇ ਨੂੰ ਮਾੜਾ ਮੋਟਾ ਕੰਟਰੋਲ ਕਰਨਾ ਸਿੱਖ ਲੈ ਸ਼ੋਰਾ। ਕਿਉਂ ਤੂੰ ਆ ਗੁੱਸੇ ਗੁੱਸੇ ਚ ਇੰਨਾ ਕੁਛ ਕਰੀ ਜਾਂਦਾ ਹੈਗਾ, ਆਪਦਾ ਘਰ ਖਰਾਬ ਕਰ ਲੇਗਾ।
ਘਰ ਤਾਂ ਖਰਾਬ ਹੋ ਹੀ ਗਿਆ ਬੂਆ, ਹੈ ਤੁਸੀਂ ਕੀਤਾ ਗਾ ਸਾਰਾ ਘਰ ਖਰਾਬ ਮੇਰਾ।
ਮੈਂ ਚੱਲ ਕੋਈ ਨਾ
ਹਾਂ, ਮੈਂ ਅਸੀਂ ਕੀਤਾ
ਹਾਂ ਉਹ ਹੋਰ ਕੀ ਕੀਤਾਗਾ?
ਪੁੱਤ, ਕੋਈ ਗੱਲ ਨਹੀਂ, ਕੁਛ ਨਹੀਂ ਕੀਤਾ, ਚੁੱਪ ਕਰ ਜਾ ਤੂੰ।
ਉਹਦਾ ਚਾਚੇ ਨੂੰ ਸਮਝਾਉਣਾ ਦਾ ਕੀ ਸੀਗਾ, ਉਹਨੂੰ ਸ਼ਹਿ ਦੇਤੀ ਹੈ।
ਆਇਆ ਤੈਨੂੰ ਮੈਂ ਆਖ ਕੇ ਗਈ ਸੀ ਵੀ ਆ ਚੱਕ ਸੋਟੀ ਤੇ ਅਗਲੇ ਦੇ ਸਿਰ 'ਚ ਮਾਰ, ਸ਼ਾਇਦ ਦੇਤੀ ਚਾਚੇ ਨੂੰ।
ਚੱਲ ਕੋਈ ਨਾ ਪੁੱਤ, ਚੁੱਪ ਕਰ ਜਾ, ਕੋਈ ਨਾ।
ਤੂੰ ਕੀ ਚਾਚੇ ਦੀ ਤੇ ਮੇਰੀ ਆਈ ਦੀ ਕੀ ਲੱਜ ਰੱਖੀ?
ਹਾਂ
ਤੂੰ ਤਾਂ ਮੈਨੂੰ ਵੀ ਧੱਕੇ ਮਾਰ ਕੇ ਬਾਹਰ ਕਰਦਾ। ਮੈਂ ਤਾਂ ਫੇਰ ਵੀ ਬੇਸ਼ਰਮ ਸੀ ਜਿਹੜੀ ਆ ਗਈ। ਨਿਮੇੜਨਾ ਨਿਮੇੜਨਾ, ਨਹੀਂ ਨਿਮੇੜਨਾ ਅਗਲਾ ਥਾਣੇ ਵਗ ਜੂ।
ਨਹੀਂ ਚੱਲ ਕੋਈ ਨਾ ਭੈਣੇ, ਇਹ ਵੀ ਤਾਂ ਤੇਰਾ ਲਾਗ ਭਤੀਜਾ ਹੈ, ਕੋਈ ਗੱਲ ਨਹੀਂ, ਇਹਨੂੰ ਵੀ ਤਾਂ ਗੁੱਸਾ ਹੈ, ਗੁੱਸੇ 'ਚ ਗੱਲ
ਕਿਉਂ ਐਵੇਂ ਗੁੱਸੇ ਹੋਣ ਲੱਗ ਜਾਣੀ ਆ?
ਫਿਰ ਇਹ ਮਾੜਾ ਮੋਟਾ ਗੁੱਸੇ ਤੇ ਕੰਟਰੋਲ ਕਰਨਾ ਸਿੱਖੇ।
ਕਹਿ ਦਿੰਦਾ, ਕੋਈ ਗੱਲ ਨਹੀਂ।
ਤੂੰ ਆਹੀ ਲੱਖਣ ਦਿੱਤੇ ਆ ਜਵਾਕਾਂ ਨੂੰ।
ਫਿਰ ਲੱਖਾਂ ਨੂੰ ਬੂਆ ਮੈਂ ਦੱਸ ਕੀ ਮਾੜਾ ਕਰਤਾ ਹੈ?
ਓਹੋ, ਲੱਖਣ ਵਾਲੀ ਕਿਹੜੀ ਗੱਲ ਹੈ?
ਮੇਰੀ ਜ਼ਮੀਨ ਖੁੰਝਦੀ ਹੈਗੀ ਤੇ ਮੈਂ ਬੋਲਾਂ ਵੀ ਨਾ ਉੱਥੇ ਹੈ? ਮੈਂ ਦੇਖੀ ਜਾਵਾਂ ਵੀ ਚੱਲ ਕੋਈ ਨਹੀਂ ਆਇਆ ਤਾਂ ਕੱਲ ਨੂੰ ਕੋਈ ਹੋਰ ਆ ਕੇ ਕਿੱਲਾ ਦੋ ਕਿੱਲੇ ਲੈ ਜਾਊਗਾ ਚੱਕ ਕੇ।
ਵੇ ਜ਼ਮੀਨ ਵਾਲੀ ਤਾਂ ਫੇਰ ਸੋਚ ਲਈ, ਪਹਿਲਾਂ ਆਹ ਸੁਰਮਾ ਪਾਇਆ ਕੱਢ ਲਾ।
ਚੱਲ ਕੋਈ ਨਾ, ਚੱਲ ਆ ਜਾਓ, ਐਵੇਂ ਨਾ ਰੌਲਾ ਪਾਓ।
ਚਾਹ ਨਹੀਂ ਪੁੱਛਣਾ, ਪਾਣੀ ਨਹੀਂ ਪੁੱਛਣਾ।
ਹਾਂ।
ਪਤਾ ਨਹੀਂ ਕਿਉਂ ਇੰਨੇ ਫੋਨ ਜੇ ਕਰਦੀ ਹੈ, ਜਾ ਕੇ ਹੀ ਪਤਾ ਲੱਗੂਗਾ। ਬਾਹਰ ਬੰਦ ਕਰੀ ਬੈਠੇ ਐ, ਪਤਾ ਨਹੀਂ ਕੀ ਗੱਲ ਐ, ਕਿਉਂ ਬੰਦ ਆ, ਘਰੇ ਵੀ ਐ ਕਿ ਕੋਈ ਨਾ, ਦੇਖਣਾ ਹੀ ਪਊਗਾ। ਦੇਖਾਂ, ਚੁੱਪ ਕਰ, ਖੁੱਲਾ ਹੀ ਐ। ਚੱਲ ਚੱਲ, ਬੰਦ ਤੋਂ ਤਾਂ ਬੈਠੀ ਐ, ਪਤਾ ਨਹੀਂ ਕਿਵੇਂ ਸਿਰ ਜਾ ਬੰਨੀ ਬੈਠੀ ਐ। ਫੋਨ ਜੇ ਤਾਂ ਖਾਸੇ ਕਰੀ, ਦੱਸਿਆ ਕੁਛ ਆਈ ਨਹੀਂ।
ਆ ਗਈ ਭੈਣੇ?
ਹਾਂ, ਆ ਗਈ। ਹੋ ਠੀਕ ਐ?
ਠੀਕ ਹੈ, ਵਧੀਆ, ਤੂੰ ਦੱਸ ਠੀਕ ਹੈਗੀ?
ਠੀਕ ਐ ਮੈਂ ਤਾਂ। ਕਿਵੇਂ ਸਿਰ ਜਾ ਬੰਨੀ ਬੈਠੀ ਐ?
ਬਸ ਸਿਰ ਜਾ ਤਾਂ ਉਹੀ ਬੰਨਿਆ, ਹੋਰ ਜਵਾਕ ਜੱਲਾ ਠੀਕ ਹੈ ਸਾਰਾ?
ਜਵਾਕ ਜੱਲਾ ਤਾਂ ਠੀਕ ਐ, ਉਹੀ ਤਾਂ ਨਹੀਂ ਬੰਨਿਆ।
ਨਹੀਂ ਬਸ ਤਾਂ ਹੀ ਤਾਂ ਤੈਨੂੰ ਫੋਨ ਕਰੀ ਜਾਂਦੀ ਸੀ। ਆ ਮੇਰਾ ਤਾਂ ਸਾਰਾ ਘਰ ਦਾ ਕੰਮ ਰੁਲਿਆ ਪਿਆ।
ਹਾਂ,
ਉਹ ਸੁਖਪਾਲ ਬੇੜਾ ਬੈਠੇ ਵਾਲੀ, ਉਹਨਾਂ ਨਾਲ ਲੜਾਈ ਹੋ ਗਈ।
ਕਿਉਂ, ਉਹਨਾਂ ਨਾਲ ਤੇਰੀ ਕਾਹਦੇ ਨਾਲ ਲੜਾਈ ਹੋ ਗਈ?
ਨਹੀਂ ਤੈਨੂੰ ਦੱਸਦੀ ਆ, ਤੇਰੇ ਨਾਲ ਤਾਂ ਮੇਰੀ ਗੱਲ ਹੀ ਨਹੀਂ ਹੋਈ। ਇੱਕ ਤਾਂ ਭਾਈ ਤੇਰੇ ਜਵਾਕ ਘਰੇ ਗੱਲ ਨਹੀਂ ਕਰਾਉਂਦੇ ਫੋਨ ਤੇ, ਜਦੋਂ ਫੋਨ ਲਾਉਣੇ ਆ ਉਹਦੀ ਕਹਿਣਗੇ ਅਸੀਂ ਖੇਤ ਆ, ਕਦੇ ਕਹਿਣਗੇ ਬਾਹਰ ਆ।
ਬਸ ਉਹਦਾ ਤਾਂ ਹਾਲ ਹੀ ਨਹੀਂ ਕੋਈ। ਘਰੇ ਵੜਨਾ ਤਾਂ ਤੇਰੇ ਨਾਲ ਮੇਰੀ ਗੱਲ ਕਰਾਉਣ, ਮੈਨੂੰ ਤਾਂ ਇਹ ਕਹਿੰਦੇ ਮਾਮੀ ਦਾ ਫੋਨ ਆਇਆ ਵਗ ਜਾ, ਮਾਮੀ ਦਾ ਫੋਨ ਆਇਆ ਵਗ ਜਾ।
ਹਾਂ, ਆ ਕਿੱਕਰ ਸਿਆਂ ਨੇ ਵਿਆਹ ਕਰਾ ਲਿਆ, ਉਦੋਂ ਦਾ ਰੰਦ ਪਿਆ ਹੋਇਆ ਇਹਨਾਂ ਦੇ ਘਰੇ।
ਅੱਛਾ ਅੱਛਾ,
ਉਹ ਭਾਈ ਵਿਆਹ ਕਰਾ ਕੇ ਆਪਦਾ ਬਾਹਰਲੇ ਘਰੇ ਬਹਿ ਗਿਆ। ਉਹ ਮੇਰੀ ਜੀਭ ਵੱਢਣ ਵਾਲੀ ਮੈਂ ਹਾਮੀ ਭਰਤੀ।
ਰਿਸ਼ਤਾ ਕਰਾਇਆ ਜਿਹਨੇ।
ਅੱਛਾ।
ਆਪਣੇ ਇੱਥੇ ਰਿਸ਼ਤੇ ਕਰਾਉਂਦਾ ਉਹ, ਮੈਂ ਨਾਂ ਭੁੱਲ ਗਈ ਉਹਦਾ ਹੁਣ, ਮੇਰਾ ਨਾ ਦਿਮਾਗ ਨਹੀਂ ਕੰਮ ਕਰਦਾ ਜਿੱਦਣ ਦੀ ਸੱਟ ਵੱਜੀ ਐ। ਤੇ ਉਹਨੂੰ ਮੈਂ ਕਹਤਾ ਭਾਈ ਕਰਾ ਦੇ ਸਾਕ, ਉਹਨੇ ਸਾਕ ਕਰਾਤਾ, ਉਹਦੇ ਦੀ ਮੱਚ ਗਈ ਭਾਈ ਉਹ। ਉਹਦੇ ਦਾ ਕਾਟੋ ਕਲੇਸ਼ ਸੀ ਹੁਣ ਘਰੇ ਬਾਹਲਾ, ਤੇ ਲੜ ਪਏ, ਲੜਦਿਆਂ ਤੋਂ ਭਾਈ ਡਾਂਗਾਂ ਚਲਾਤੀਆਂ ਤੇ ਮੇਰੇ ਤਾਂ ਸਿਰ 'ਚ ਵੱਜੀ।
ਤੂੰ ਵਿੱਚ ਵਗ ਗਈ?
ਮੈਂ ਤਾਂ ਫਿਰ ਗਈ ਸੀ ਕਿੱਕਰ ਸਿਉਂਕਿਆਂ ਨਾਲ, ਬਿੰਦਰ ਆਈ ਵੀ ਸੀ ਨਾਲੇ, ਮੈਨੂੰ ਲੈ ਗਏ ਨਾਲ, ਤੇ ਬਾਹਲੀ ਲੜਾਈ ਹੋਈ। ਤੇ ਮੈਂ ਤਾਂ ਤੈਨੂੰ ਹੁਣ ਜੇ ਤਾਂ ਤੇਰੇ ਨਾਲ ਗੱਲ ਕਰਾਉਣ ਤੇਰੇ ਜਵਾਕ ਤਾਂ ਮੈਂ ਤੈਨੂੰ ਦੱਸਾਂ ਵੀ ਮੇਰੇ ਸੱਟ ਵੱਜ ਗਈ ਭਾਈ, ਘਰ-ਬਾਰ ਸਾਂਭ ਲਾ ਕੇ, ਮੇਰੇ ਤਾਂ ਰੁਲਿਆ ਪਿਆ ਸਾਰਾ ਕੰਮ ਧੰਦਾ ਹੈ। ਹੁਣ ਜਵਾਕਾਂ ਨੇ ਤੇਰੇ ਨੇ ਗੱਲ ਨਹੀਂ ਕਰਾਈ ਆ, ਚੱਲ ਤੈਨੂੰ ਇੰਨਾ ਦੱਸਤਾ ਵੀ ਵਗ ਜਾ, ਇੰਨਾ ਹੀ ਬਹੁਤ ਹੈ ਬਸ।
ਹੋਰ ਮੈਨੂੰ ਐ ਸੱਦਿਆ ਤੂੰ ਵਗ ਜਾ, ਚੱਲ ਮੈਂ ਵਗ ਤਾਂ ਜਾਊਂ, ਫਿਰ ਤੂੰ ਕਿਹੜਾ ਮਾੜਾ ਕੰਮ ਕਰਿਆ ਸੀ, ਉਹਦੀ ਰੋਟੀ ਪੱਕਦੀ ਕਰੀ ਸੀ।
ਇਹਨਾਂ ਦਾ ਤਾਂ ਮਾੜਾ ਹੋ ਗਿਆ ਨਾ, ਅੱਧ ਵੱਢਿਆ ਗਿਆ।
ਹਾਂ।
ਹੈ, ਹੁਣ ਤੈਨੂੰ ਪਤਾ 14 ਕਿੱਲੇ ਵਾਹੁੰਦੀ ਸੀ ਤੇ ਹੁਣ 7 ਕਿੱਲਿਆਂ ਤੇ ਰਹਿ ਗਈ।
ਗੱਲ ਸਹੀ।
ਹੈ।
ਫਿਰ ਤੁਸੀਂ ਕੋਈ ਕੇਸ ਕੂਸ ਕਰਿਆ ਨਹੀਂ ਇਹਨਾਂ ਤੇ?
ਨਹੀਂ, ਕੁਲਦੀਪ ਤਾਂ ਕਹਿੰਦਾਗਾ। ਹੁਣ ਮੈਂ ਐਂ ਕਹਿੰਦੀ ਆ ਵੀ ਜੇ ਭਾਈ ਉਹ ਜਵਾਕ ਨੂੰ ਚੱਕ ਦਿੰਨੀ ਆ, ਤੈਨੂੰ ਪਤਾ ਜਵਾਕ ਵੱਢ ਕੇ ਮਰ ਗਿਆ, ਫਿਰ ਮੇਰੇ ਕੋਲੇ ਹੈ ਕੀ?
ਇਹ ਵੀ ਗੱਲ ਸੱਚੀ ਹੈ।
ਹੈ।
ਹਾਂ।
ਇਹ ਤਾਂ ਹੁਣ ਮੈਨੂੰ ਭੱਜ ਭੱਜ ਪੈਂਦਾ, ਕਹਿੰਦਾ ਜਾਂ ਤਾਂ ਆ ਕੇ ਪੰਗੇ ਨਾ ਲੈਂਦੀ ਲੜਾਈ 'ਚ ਜਾ ਕੇ, ਜਾ ਕੇ ਮੈਨੂੰ ਹੁਣ ਦਾਅਵਾ ਕਰਨ ਦੇ। ਉਹ ਜਿਹੜੇ ਹੁਣ ਮੂਹਰੇ ਮੈਂਬਰ ਸਰਪੰਚ ਆ, ਉਹ ਗੱਲ ਨੂੰ ਥੋੜਾ ਜਿਹਾ ਠੱਲੀ ਬੈਠੇ ਆ।
ਅੱਛਾ।
ਬਿੰਦਰ ਆਈ ਸੀ, ਬਿੰਦਰ ਕਹਿੰਦੀ ਤੁਸੀਂ ਰਾਜੀ ਬੰਦਾ ਕਰ ਲਓ। ਚੱਲ ਮੈਂ ਕਹੀ ਤਾਂ ਮੈਂ ਕਰ ਲਾਂਗੇ, ਫਿਰ ਰੁੱਸ ਕੇ ਭੱਜ ਗਿਆ ਅੰਦਰ ਨੂੰ।
ਹੁਣ ਹੈ ਨਹੀਂ ਕਰਕੇ ਅੰਦਰ ਬੈਠਾ?
ਪਤਾ ਨਹੀਂ ਕਿੱਥੇ ਆ, ਮੈਂ ਤਾਂ ਦੇਖਿਆ ਨਹੀਂ, ਉਹ ਤਾਂ ਵਗ ਗਿਆ ਸੀ ਕਿਰਾ ਅੰਦਰ। ਹੁਣ ਮੈਨੂੰ ਆਏ ਤਾਂ ਆਏ ਉਲਝੀ ਪਈ ਆਂ, ਤੂੰ ਮਾੜਾ ਮੋਟਾ ਸਮਝਾ ਉਹਨੂੰ। ਤੇ ਚੱਲ ਹੁਣ ਮੇਰੇ ਤਾਂ ਵੱਜਣ ਵਾਲੀ ਵੱਜ ਗਈ, ਠੀਕ ਹੈ, ਮਾਰਦੇ ਤਾਂ ਉਹਨਾਂ ਦੇ ਹੀ ਸੀ ਉਹ, ਕਿੱਕਰ ਦੇ ਤੇ ਉਹਦੇ ਘਰਾਂ ਵਾਲੀ ਦੇ, ਬਿੰਦਰ ਸੀਗੀ ਨਾਲ, ਉਹ ਕਿਤੇ ਮਾਏ ਮੂਹਰੇ ਹੋ ਗਈ।
ਤੂੰ ਸਲਾਹ ਮੰਤਰੀ ਬਣੀ ਹੋਏਂਗੀ ਵਿੱਚ।
ਲੈ ਫਿਰ ਤਾਂ ਉਹੀ ਗੱਲ, ਫਿਰ ਹੁਣ ਤੈਨੂੰ ਪਤਾ ਤਾਂ ਹੈਗਾ ਵੀ ਮੈਥੋਂ ਨਹੀਂ ਉਹ ਹੁੰਦਾ ਰਿਹਾ ਜਾਂਦਾ ਫਿਰ। ਤਾਂ ਕਰਕੇ
ਫਿਰ ਹੁਣ ਭੁਗਤੀ ਚੱਲ, ਨਹੀਂ ਤਾਂ ਉਹ ਜਵਾਕ ਫਿਰਦਾ ਟੁਕੜਿਆਂ ਨੂੰ।
ਕੀ ਕਰਾਂ ਫਿਰ, ਹੁਣ ਤਾਂ ਮੈਂ ਵੀ ਪਛਤਾਉਣੀ ਆ ਵੀ ਮੈਂ ਕੀ ਲੈਣਾ ਸੀ ਇਹਨਾਂ ਦੇ ਡੋਲਿਆਂ ਤੋਂ। ਨਹੀਂ ਉਹ ਤੇ ਢਿੱਡ ਮੱਚਦਾ ਸੀ ਜਦੋਂ ਵਿਚਾਰਾ ਰੋਟੀਆਂ ਕਰਨ ਨੂੰ ਬੈਠਾ ਸੀ।
ਬੈਠਾ ਤਾਂ ਸੀ, ਫਿਰ ਕਿਸੇ ਦਾ ਭਲੇ ਦਾ ਫਾਇਦਾ ਹੀ ਨਹੀਂ ਅੱਜ ਕੱਲ ਵੀ ਕਿਸੇ ਦਾ ਆਪਾਂ ਭਲਾ ਕਰਤਾ।
ਕਈ ਮਹੀਨੇ ਹੋ ਗਏ ਸਿੰਗ ਮੱਟੀ ਚੱਕੀ ਨੂੰ ਇਹਨਾਂ ਨੇ, ਜਿੱਦੇ ਦਾ ਉਹਨੇ ਵਿਆਹ ਕਰਾ ਲਿਆ ਉਦੋਂ ਦੀ ਅੱਗ ਲੱਗੀ ਪਈ ਐ।
ਅੱਗ ਤਾਂ ਲੱਗਣੀ ਸੀ, ਅਗਲੀ ਦੀ ਜਾਇਦਾਦ ਵਗ ਗਈ ਹਲ ਥੱਲੇ।
ਜਾਇਦਾਦ ਵੀ ਵਗ ਗਈ, ਕੋਠੀ ਵੀ ਉਹਦੇ ਜ਼ਮੀਨ ਤੇ ਲਾਉਣ ਕਰਾ ਕੇ ਪਾਈ ਬੈਠੇ ਆ, ਉਹਨੂੰ ਤਾਂ ਵਿਚਾਰੇ ਨੂੰ ਇਹ ਮੁੰਨੀ ਬੈਠੇ ਆ ਬਸ ਸਮਝ ਲੈ।
ਫਿਰ ਤਾਂ ਔਖਾ ਹੀ ਹੋ ਗਿਆ।
ਤੇ ਹੋਰ ਫਿਰ ਉਹੀ ਗੱਲ, ਜੇ ਹੁਣ ਵੀ ਸੱਚੀ ਗੱਲ ਤਾਂ ਕੋਈ ਤਾਂ ਕਹਿਣ ਵਾਲਾ ਹੋਵੇ। ਹੁਣ ਜੇ ਮੇਰ ਕਰਾਉਣੇ ਆ ਤੁਸੀਂ ਕਿ ਇਹਨਾਂ ਦੀ ਮੇਰ ਕਰਾਉਣੇ ਆ, ਹੈਂ?
ਮੈਂ ਤਾਂ ਜਾਊਂਗੀ, ਮੈਂ ਪੱਟ ਕੇ ਆਊਂ ਗੁੱਤ ਉਹਦੀ ਬੇਵਾ ਦੀ।
ਜਾ ਆਈਂ।
ਹਾਂ, ਇਹ ਕੋਈ ਗੱਲ ਹੋਈ ਵੀ ਸਾਡੇ ਤਾਂ ਚੁੱਲ੍ਹੇ ਤੇ ਇੱਕ ਬੁੜੀ ਸੀ, ਉਹੀ ਤੁਸੀਂ ਮੰਜੇ ਤੇ
ਉਹੀ ਤਾਂ ਗੱਲ ਐ। ਆ ਸਾਗ ਸੂਗ ਜਵਿੰਦਰ ਧੋ ਕੇ ਧਰ ਗਈ, ਕਹਿੰਦੀ ਮੈਂ ਫੇਰ ਆ ਕੇ ਬਣਾ ਕੇ
ਚੱਲ ਇਹ ਤਾਂ ਮੈਂ ਆਪੇ ਬਣਾ ਲੂੰ, ਹੁਣ ਮੈਂ ਆ ਗਈ, ਰਹੂੰਗੀ 5-4 ਦਿਨ, ਤੇਰਾ ਟਾਈਮ ਤਾਂ ਟਪਾਉਂਗੀ।
ਹੋਰ ਕੀ ਅੜੀਏ, ਮੈਨੂੰ ਤਾਂ ਬਾਹਲਾ ਨਾ ਸੱਚੀ ਆਹ ਲੀੜੇ ਕੱਪੜੇ ਜੇ ਵਿਚਾਰੀਆਂ ਧੋ ਜਾਂਦੀਆਂ ਨੇ, ਹੁਣ ਧੋ ਤਾਂ ਜਾਂਦੀਆਂ ਫਿਰ ਤੈਹਾਂ ਲਾਉਣ ਕੰਨੋਂ ਹੈ, ਤੈਨੂੰ ਪਤਾ ਝਾੜੂ ਨਹੀਂ ਪੋਚਾ ਨਹੀਂ, ਕੋਈ ਬੁਰਾ ਹਾਲ ਹੋਇਆ ਪਿਆ ਘਰ ਦਾ।
ਹੋਰ ਕੀ। ਹੋਰ ਕੋਈ ਨੀ, ਮੈਂ ਆਪੇ ਕਰ ਲੂੰ। ਹੁਣ ਤੂੰ ਬੈਠੀ ਆ ਟੇਕ ਕੇ ਤੇ ਉਹਦੀ ਤਾਂ ਮੈਂ ਪੱਟ ਕੇ ਆਊਂ ਗੁੱਤ ਕਿਸੇ ਵੇਲੇ।
ਜਾ ਆਈ ਭਾਈ, ਸੁਣਾ ਕੇ ਤਾਂ ਆਈ ਅਗਲੇ ਨੂੰ, ਚਾਨਣ ਹੋ ਜਾਂਦਾ।
ਹਾਂ, ਸੁਣਾ ਕੇ ਆਊਂ ਮੈਂ। ਐ ਥੋੜੀ ਹੁੰਦੀ ਆ ਵੀ ਕਿਚਨ 'ਚ ਤੁਹਾਡੇ ਘਰ ਦੀ ਰੋਟੀ ਪੱਕਦੀ ਕਰਤੀ ਤਾਂ ਅਗਲੇ ਦਾ ਘਰ ਪੱਟਣਾ ਤੁਸੀਂ।
ਹਾਂ, ਉਹੀ ਤਾਂ ਗੱਲ ਹੈਗੀ। ਬੋਲ ਮਾਰ ਲੈ ਕੁਲਦੀਪ ਨੂੰ ਜੇ ਹੈਗਾ ਤਾਂ, ਮੈਂ ਇੱਥੇ ਤਾਂ ਬੋਲਿਆ ਨਹੀਂ ਆਂਦਾ ਇੰਨਾ।
ਕੁਲਦੀਪ ਸੁਣਦਾ ਹੀ ਨਹੀਂ ਗੱਲ।
ਕੇਰਾਂ ਤਾਂ ਅੰਦਰ ਹੀ ਗਿਆ ਸੀ, ਮੈਂ ਤਾਂ ਫਿਰ ਪੈ ਗਈ, ਮੈਨੂੰ ਬੋਲ ਕੇ ਵਗ ਗਿਆ ਇੱਧਰ ਪਿੰਦਰ ਬੈਠੀ ਤੋਂ।
ਤੈਨੂੰ ਆਂਦਾ ਹੋਣਾ ਵੀ ਰਾਜੀ ਬੰਦਾ ਨਹੀਂ ਕਰਦਾ ਮੈਂ।
ਹਾਂ, ਮੈਂ ਕਰਦਾ ਨਹੀਂ, ਮੈਨੂੰ ਲੋਕ ਕਹਿਣਗੇ। ਆ ਗਿਆ,
ਠੀਕ ਹੈ ਜੀ।
ਸਤਿ ਸ੍ਰੀ ਅਕਾਲ ਭਾਈ, ਬਹਿ ਜਾ ਪੁੱਤ, ਬਹਿ ਜਾ।
ਇੱਧਰ ਬਹਿ ਜਾ।
ਕੀ ਹੋ ਗਿਆ? ਹੋਰ ਠੀਕ ਆ ਸਾਰੇ?
ਠੀਕ ਹੈ, ਸਾਰੇ ਵਧੀਆ।
ਹੋਰ ਨਵੀਂ ਤਾਜੀ ਕੋਈ?
ਕਿਹੜੀ ਨਵੀਂ ਤਾਜੀ? ਮੈਨੂੰ ਤਾਂ ਇੱਥੇ ਆ ਕੇ ਹੋਰ ਹੀ ਨਵੀਆਂ ਤਾਜ਼ੀਆਂ ਦਾ ਪਤਾ ਲੱਗ ਗਿਆ। ਆਹ ਕੀ ਹੋ ਗਿਆ?
ਕੀ ਇਹ?
ਹਾਂ,
ਇਹ ਤਾਂ ਸੱਚੇ ਮਨ ਦਾ ਨਾਮ ਦੇਤਾ ਮੇਰੀ ਮਾਂ ਨੂੰ।
ਗੱਲ ਸਹੀ ਹੈ, ਇਹ ਵੀ ਹਟਦੀ ਨਹੀਂ ਸੀ ਉਧਰ ਜਾਣ ਨੂੰ,
ਇਹ ਰੌਲੇ ਨਿਬੇੜਨ ਲੱਗ ਗਈ ਸੀ ਨਾ ਫਿਰ।
ਸਰਪੰਚਣੀ ਬਣ ਗਈ।
ਬਸ ਉਹ ਸਰਪੰਚ ਤਾਂ ਸਾਡੇ ਪਿੰਡ ਦਾ ਉੱਲੂ ਆ, ਇਹ ਕਹਿੰਦੇ ਮੈਂ ਸਹੀ ਆ ਜੀ, ਇਹ ਮੈਂ ਨਿਬੇੜੂ ਕਹਿੰਦੇ।
ਹੁਣ ਤਾਂ ਜੋ ਮਰਜ਼ੀ ਕਹਿ ਲੋ, ਹਾਂ ਜੋ ਮਰਜ਼ੀ ਕਹਿ ਲੋ, ਇਹ ਤਾਂ ਪਹਿਲਾਂ ਨਹੀਂ ਸੀ ਮਾਣ, ਹੁਣ ਇਹਨੂੰ ਬਹਾਨਾ ਮਿਲ ਗਿਆ।
ਅੱਛਾ,
ਇਹਨੂੰ ਐਂ ਤਾਂ ਹੈ ਨਹੀਂ ਵੀ ਮੇਰੀ ਮਾਂ ਨੂੰ ਮਾਰਤਾ ਸੀਗਾ।
ਮੈਨੂੰ ਆਏ ਹੈਗਾ ਤਾਂ ਹੀ ਕਹਿਣਾ, ਮੈਂ ਰੋਕੀ ਗਿਆ
ਜੇ ਇਹਨੂੰ ਕਲਪਣਾ ਫੇਰ ਹੀ ਕਲਪਦਾ ਫਿਰਦਾ ਮੇਰੀ ਮਾਂ ਨੂੰ ਮਾਰਤਾ, ਜੇ ਮਰ ਜਾਂਦੀ ਫੇਰ ਇਹ ਜਵਾਕ ਕਿੱਧਰ ਜਾਂਦਾ?
ਇਹਨੂੰ, ਵਰਜੀ ਗਿਆ ਮੈਂ ਨਾ ਜਾ। ਮੈਂ ਕਿਹਾ ਕੰਜਰ ਬੰਦੇ ਆ ਉਹ, ਜਿਹੜੇ ਬੰਦੇ ਆਪਦਿਆਂ ਦੇ ਨਹੀਂ ਬਣਦੇ ਤੇਰੇ ਕਿੱਥੋਂ ਬਣਨਗੇ?
ਹਾਂ।
ਜਿਹੜੇ ਬੰਦੇ ਮੈਂਬਰ ਸਰਪੰਚ ਦੀ ਨਹੀਂ ਸੁਣਦੇ, ਆਪਦੇ ਰਿਸ਼ਤੇਦਾਰਾਂ ਦੀ ਨਹੀਂ ਸੁਣਦੇ, ਆਪਦੇ ਜੰਮੀ ਘਰ ਦੀ ਕੁੜੀ ਦੀ ਨਹੀਂ ਸੁਣਦੇ ਭੂਆ ਜੀ, ਤੇਰੀ ਤੀਜੇ ਥਾਂ ਕੀ ਸੁਣਨਗੇ ਉਹ? ਸੁਣਨਗੇ? ਸੁਣੀ ਲੜਾਈ ਪੜਾਈ 'ਚ ਉਹ ਕਹਿੰਦੇ ਹੁੰਦੇ ਆ ਵੀ ਜਿਹੜਾ ਬੰਦਾ ਅਣਜਾਣ ਆ ਉਹ ਮਾਰਿਆ ਜਾਂਦਾ ਹੁੰਦਾ, ਜਿਹਦੀ ਲੜਾਈ ਆ ਉਹ ਬਚ ਜਾਂਦਾ ਹੁੰਦਾ।
ਨਹੀਂ ਸੁਣਦੇ ਪੁੱਤ, ਜਮਾਂ ਨੀ ਸੁਣਦੇ। ਉਹ ਗੱਲ ਸਹੀ ਹੈ, ਬਚਾਉਣ ਵਾਲਾ ਪਹਿਲਾਂ ਮਰਦਾ,
ਉਹੀ ਕੰਮ ਹੋ ਗਿਆ ਨਾ। ਹਾਂ, ਬੈਠੀ ਆ ਸਿਰ ਬੰਨੀ, ਹੁਣ ਸਿਰ ਜਾ ਘੁੱਕਦਾ ਉਹਦਾ ਘੁੱਕੂਗਾ ਬਈ।
ਘੂਕੂਗਾ ਹੁਣ ਸਿਰ ਤਾਂ।
ਹਾਂ, ਨਾ ਕੁਛ ਕਰਨ ਦਿੰਦੀ ਆ। ਮੈਂ ਕਿਹਾ ਮੈਂ ਲੰਮੇ ਪਾ ਦਿੰਦਾ ਉਹਨਾਂ ਨੂੰ, ਨਾ ਉਹਨਾਂ ਨਾਲ
ਨਾ ਪੁੱਤ, ਆਪਾਂ ਲੰਮੇ ਨੀ ਪਾਉਣੇ, ਕੋਈ ਗੱਲ ਨੀ, ਮੈਂ ਜਾਊਂ ਪਹਿਲਾਂ ਤਾਂ ਮੈਂ ਪੱਟ ਕੇ ਆਊਂ ਗੁੱਤਨੀ ਉਹਦੀ ਬੇਵਾ ਦੀ।
ਉਹਦਾ ਬਸ ਪਤਾ ਹੀ ਆ ਹੁਣ ਕੀ ਮੇਰੇ ਸਾਲੇ ਦਾ ਕੀ ਕੁਛ ਹੋਈ ਜਾਂਦਾ।
ਉਹਨੇ ਦਾ ਹੱਥ ਚੱਕ ਰੱਖੀ ਜਿੱਦਿਆਂ ਦੀ ਆਈ ਆ, 30 ਸਾਲ ਹੋ ਗਏ, ਉਹਨੇ ਨੀ ਕਿਸੇ ਨਾਲ ਬਣਾ ਕੇ ਰੱਖੀ ਮਾਂ ਦੀ ਧੀ ਨੇ।
ਇਹ ਕਰਦੀ ਆ ਸਾਡਾ ਆਂਢ ਗੁਆਂਢ ਵਾਲਾ।
ਆਂਢ ਗੁਆਂਢ ਤੇ ਫਿਰ ਵਰਤਣ ਵਾਸਤੇ ਹੁੰਦਾ ਹੈ।
ਫਿਰ ਇਹ ਕਹਿੰਦੀ ਵਰਤਾਂਗੇ, ਟੰਬੇ ਖਾ ਕੇ ਵਰਤਾਂਗੇ ਕਹਿੰਦੀ। ਫਿਰ ਅਸੀਂ
ਇਹ ਤਾਂ ਹੁਣ ਕੀ ਵਰਤੂ ਉਹਦੇ ਨਾਲ, ਹਜੇ ਵਰਤਣ ਵਾਲਾ ਕੰਮ ਕੀ ਰਹਿ ਗਿਆ?
ਬੇ ਹੁਣ ਮੈਂ ਕੀ ਲੈਣ ਜਾਊਂ, ਮੈਂ ਤਾਂ ਉਹਦੇ ਵੀ ਉਹਨਾਂ ਨਾਲ ਹੀ ਗਈ ਸੀ, ਮੈਂ ਕਿਹੜਾ ਇੱਧਰ ਗਈ ਸੀ।
ਕਿੱਕਰ ਲੈ ਪਤਾ ਨਹੀਂ ਕੀ ਇਹਦੀ ਭੂਆ ਦਾ ਮੁੰਡਾ ਕਿੱਕਰ ਨਰਮ ਬੰਦਾ, ਕਿੱਕਰ ਨਰਮ ਬੰਦਾ ਵੀ ਨਰਮ ਬੰਦਾ ਕਰੂ ਭਰੂ, ਉਹ ਕਿੱਕਰ ਨੂੰ ਦਿੰਦਾ ਨਹੀਂ ਸੀ ਆਪ ਨੂੰ। ਆਪਾਂ ਕੌਣ, ਆਪਾਂ ਨੇ ਤਾਂ ਆਪਦਾ ਘਰ ਸਮਝੇ ਬਹੁਤਾ।
ਗੱਲ ਸਹੀ। ਹਾਂ, ਉਹੀ ਤਾਂ ਗੱਲ। ਤੇ ਹੁਣ ਕਿੱਕਰ ਲੈਂਦਾ ਤੁਹਾਡੀ ਕੋਈ ਖਬਰਸਾਰ?
ਕਿੱਕਰ ਦਾ ਭੋਗ ਤੇ ਗਿਆ, ਪਤਾ ਨਹੀਂ ਕਿੱਥੇ, ਪਤਾ ਨਹੀਂ ਨਿਕਲ ਗਿਆ।
ਕਿੱਧਰ ਵਗ ਗਿਆ?
ਨਹੀਂ ਉਹਨਾਂ ਦੇ ਕੋਈ ਬਹੂ ਦੀ ਸਕੀਰੀ ਚ ਉਹ ਹੋ ਗਈ ਮਰਗ ਮੁਰਗ, ਉੱਥੇ ਗਏ ਵੀ ਐ।
ਇਹੋ ਜਿਹਾ ਬਹਾ ਉਹ ਲਿਆਂਦੀ
ਨਾ ਆਂਦੇ ਮੁੱਲ ਦੀ ਲਿਆਂਦੀ ਆ, ਨਾ ਇਹ ਉਹਨਾਂ ਦੇ ਕੋਈ ਮਰ ਗਿਆ।
ਆਏਂ ਤਾਂ ਹੈਗੇ ਆ
ਹਾਂ,
ਮੁੱਲ ਦੀ ਤਾਂ ਕਾਹਨੂੰ ਲਿਆਂਦੀ ਆ, ਉਹ ਤਾਂ ਗੱਲਾਂ ਬਣਾਉਂਦੇ ਆ।
ਮਾੜੇ ਮੋਟੇ ਜੇ ਹੈਗੇ, ਆਏਂ ਤਾਂ ਊਂ ਦੂਰਦਾਰ ਐ,
ਅੱਛਾ
ਮੁੱਲ ਦੀ ਲਿਆਉਣੀ ਸੀ ਕੋਈ, ਉਹੀ ਜੀ ਲਿਆਉਂਦੇ ਕਿ ਚੱਜ ਦੀ ਲਿਆਉਂਦੇ।
ਹੈਗੇ ਆਏਂ ਤਾਂ ਅੱਗੇ ਵੀ ਕਈ ਦਿਨ ਲਾ ਕੇ ਆਏ ਐ।
ਅੱਛਾ,
ਆਇਆ ਨਾਲ ਤਾਂ ਲੜਾਈ ਹੋਈ ਆ ਫਿਰ।
ਵਗ ਗਏ ਸੀ ਇਹ ਤਾਂ ਕਈ ਦਿਨ।
ਚੱਲ ਮੈਂ ਚਾਹ ਦੀ ਘੁੱਟ ਪੀ ਕੇ ਕਰਦੀ ਆ, ਨਾ ਸੋਨੂੰ ਫੜਾਉਣੀ ਆ, ਨਾ ਮੈਂ ਪੀਣੀ ਆ, ਫਿਰ ਪਹਿਲਾਂ ਤਾਂ ਮੈਂ ਉਸੇ ਦੀ ਗੁੱਤ ਪੱਟ ਕੇ ਆਉਣੀ ਆ।
ਤੂੰ ਚਾਹ ਤੈਨੂੰ ਕੁਲਦੀਪ ਜਾ ਤੂੰ ਬਣਾ ਲਾ ਪੁੱਤ।
ਨਹੀਂ, ਮੈਂ ਆਪੇ ਬਣਾ ਲੂੰਗੀ।
ਨਾ ਉਹ ਆਇਆ ਦੂਜਾ, ਉਹ ਕੀ ਨਾਂ ਦਾ, ਤੇਜਾ।
ਕੌਣ? ਉਹਨੇ ਤਾਂ ਕੀ ਲੈਣ ਆਉਣਾ ਹੁਣ, ਉਹਦੇ ਨਾਲ ਕਿਹੜਾ ਥੋੜੀ ਕਰੀ ਐ।
ਮੈਂ ਬਣਾਉਣੀ ਆ ਚਾਹ, ਨਾ ਮੈਂ ਫਿਰ ਉਹਦੇ ਬਣਾ ਕੇ।
ਚੱਲ ਆ ਫਿਰ ਬੈਗ ਵੀ ਲੈ ਜਾ ਭੈਣੇ ਅੰਦਰ ਲੈ, ਰੋਟੀ ਰੂਟੀ ਖਾ ਲਾ ਨਾਲੇ।
ਲੈ ਕੋਈ ਨੀ, ਕੋਈ ਨੀ, ਮੈਂ ਆਪੇ ਖਾ ਲੂੰ।
ਜਾਂ ਤੇਰੀ ਭੂਆ ਨੂੰ ਦੱਸ ਦੇ ਕੋਈ ਸਮਾਨ ਸੱਲਾ ਰਸੋਈ ਚ ਕਿੱਥੇ ਪਿਆ, ਇਹਨੂੰ ਪਤਾ।
ਭੂਆ ਇੱਥੇ ਹੀ ਗਈ ਆ ਇਸ ਘਰੋਂ ਹੀ, ਪਤਾ ਹੀ ਆ ਉਹਨੂੰ।
ਵੇ ਗਈ ਤਾਂ ਹੈਗੀ ਆ ਫੇਰ ਵੀ।
ਮੈਨੂੰ ਸੱਦ ਲੈਣੀ ਉਹ ਵਿੱਚ ਜਾਂ ਹੁਣ ਤੁਸੀਂ ਨਿਬੇੜ ਲਓ ਆਪਦਾ, ਹੁਣ ਮੈਂ ਤਾਂ ਕਿਸੇ ਗੱਲ 'ਚ ਨਹੀਂ ਆਉਂਦਾ।
ਦੁੱਧ ਚੱਲ ਜਿਵੇਂ ਤੇਰੀ ਭੂਆ ਆਖੂ ਉਵੇਂ ਕਰ ਲਾਂਗੇ।
ਭੂਆ ਹੁਣ ਭੂਆ ਇਹ ਇੱਧਰਲੀ ਆ ਗਈ, ਉਧਰੋਂ ਉਹਨਾਂ ਦੀ ਆ ਗਈ, ਲੈ ਇੱਥੇ ਫੇਰ ਭੂਆ ਆ ਗਈ, ਕਦੇ ਫੁੱਫੜ ਆ ਗਿਆ, ਕਦੇ ਕੋਈ ਆ ਗਿਆ ਇੱਥੇ।
ਫੇਰ ਹੁਣ ਐਂ ਕਹਿ ਦੇਗਾ ਤੂੰ ਵੀ ਮੈਂ ਗੱਲ ਤੇਰੇ ਆਖੇ ਨੀ ਲੱਗਦਾ।
ਲੜਨ ਵੇਲੇ ਤੂੰ ਉਹਨਾਂ ਨੂੰ ਪੁੱਛ ਕੇ ਲੜੀ ਸੀ?
ਕੋਈ ਨਾ ਫਿਰ ਹੁਣ ਰਾਏ ਸਲਾਹ ਤਾਂ ਭੈਣ ਭਰਾ ਨਾਲ ਹੁੰਦੀ ਹੈਗੀ।
ਕੁੱਟ ਖਾ ਕੇ ਰਾਏ ਸਲਾਹ ਕਰ ਲਓ।
ਚੱਲ ਚੰਗਾ, ਤੂੰ ਤਾਂ ਪੁੱਠਾ ਹੀ ਬੋਲਣਾ ਹੁੰਦਾਗਾ, ਪੈਰ ਤੇ ਮਿੱਟੀ ਨਹੀਂ ਪੈਣ ਦਿੰਦਾ ਇਹ ਉਦੋਂ।
ਚੱਲ ਮਾਂ ਕੋਲ ਵਗ ਗਿਆ ਹੈ ਨਾ, ਫਿਰ ਪਵਾ ਲੈ ਖੀਰ ਚ ਹੱਥ ਤੇ ਜਾ ਕੇ ਹੈ, ਇੰਨਾ ਨਾ ਕੁਝ ਬੋਲੀ, ਕੌਣ ਦੇ ਲੱਗੇ ਬੋਲਣ ਉੱਥੇ।
ਮਨਿੰਦਰ, ਜਿਹੜੀ ਗੱਲ ਕਰਨ ਵਾਲੀ ਹੈ ਤੂੰ ਉਹ ਕਰ, ਉਹਦੇ ਪਿੱਛੇ ਨਾ ਤੂੰ ਐ ਬੋਲੀ ਜਾਇਆ ਕਰ।
ਕਰ ਲਓ ਜਿਹੜੀ ਗੱਲ ਕਰਨ ਵਾਲੀ ਹੈ ਫਿਰ। ਇਹਨਾਂ ਨੇ ਮੇਰੀ ਤਾਂ ਮੰਨਣੀ ਨਹੀਂ ਹੈਗੀ, ਤੁਸੀਂ ਕਹਿ ਕੇ ਦੇਖ ਲਓ ਜਿਹਦੇ ਆਖੇ ਲੱਗ ਜਾਣਗੇ।
ਤੂੰ ਦੱਸ ਹੁਣ ਮੈਨੂੰ ਤੂੰ ਕਿਉਂ ਬੁਲਾਇਆ ਹੈ? ਚੰਗਾ ਭਲਾ ਹੁਣ ਬਾਹਰ ਤਾਂ ਫਿਰਦਾ ਸੀਗਾ।
ਨਾ ਸਾਰੀ ਉਮਰ ਬਾਹਰ ਤੁਰੇ ਫਿਰੋਂਗੇ, ਹੁਣ ਘਰੇ ਨਹੀਂ ਆਉਣਾ, ਕੋਈ ਕੰਮ ਕਾਰ ਨਹੀਂ ਦੇਖਣਾ ਆਪਦਾ?
ਉਹ ਜਦੋਂ ਗੱਲ ਠੰਡੀ ਹੋ ਜਾਂਦੀ ਆ, ਆਪੇ ਆ ਜਾਂਦਾ ਮੈਂ।
ਐ ਅੱਛਾ, ਐ ਲੋਕ ਲੋਕ ਗੱਲਾਂ ਠੰਡੀਆਂ ਹੋਣਗੀਆਂ, ਲੋਕ ਕੀ ਕਹਿਣਗੇ, ਡਰਦਾ ਮਾਰਾ ਭੱਜ ਗਿਆ।
ਮੈਂ ਤਾਂ ਤੁਹਾਨੂੰ ਐ ਕਹਿੰਨੀ ਆ ਭਈ ਦੇਖ ਨਾ, ਇੰਨਾ ਐ ਲੁੱਕ ਕੇ ਟਾਈਮ ਪਾਸ ਨਹੀਂ ਤੁਹਾਡਾ ਹੋਣਾਗਾ। ਜਿਹੜੇ 4 ਦਿਨ ਲਾਉਣੇ ਆ, ਤੁਸੀਂ ਉੱਥੇ ਚੱਲੋ ਤੇ ਪਿੰਡ ਰਹੋ ਦੋਨੇ ਜਣੇ।
ਹੋਰ ਮੈਂ ਤਾਂ ਆਪ ਐਂ ਕਹਿੰਦੀ ਆ, ਸਮਾਨ ਪੈਕ ਕਰੋ ਹੈ ਤੇ ਮਹੀਨਾ ਪਿੰਡ ਲਾ ਕੇ ਆਉਣੇ ਆ, ਨਾਲੇ ਉਧਰ ਇੱਧਰ ਗੱਲਾਂ ਠੰਡੀਆਂ ਹੋ ਜਾਣਗੀਆਂ ਸਾਰੀਆਂ।
ਉਹ ਕੋਈ ਗੱਲ ਨਹੀਂ, ਗੱਲ ਠੰਡੀ ਤਾਂ ਹੋਈ ਜਾਊਗੀ, ਭੂਆ ਨੇ ਕਰ ਲਈ ਗੱਲ।
ਹਾਂ
ਭੂਆ ਕਹਿੰਦੀ ਸੀ, ਕਹਿੰਦੀ ਮੈਂ ਜਾ ਕੇ ਆਈ ਆ, ਹੋ ਜਾਊਗਾ ਰਾਜੀ ਬੰਦਾ, ਬਸ ਇੱਕ ਮਾਫੀ ਮੰਗਣੀ ਪਊਗੀ ਉੱਥੇ ਜਾ ਕੇ।
ਹਾਂ, ਉੱਥੇ ਮੇਰੇ ਪੇਕੇ ਜਾਣ ਚ ਬਾਹਲੀ ਦਿੱਕਤ ਆ, ਤੁਹਾਨੂੰ ਉੱਥੇ ਨਹੀਂ ਜਾ ਸਕਦੇ, ਇੱਥੇ ਲੋਕਾਂ ਦੇ ਸਿਰ ਪਾੜੀ ਜਾਏ ਮਾਂ ਪਿੱਛੇ ਲੱਗ ਕੇ।
ਉਹ ਗੱਲ ਓਹੋ ਤੂੰ ਗੱਲ ਨਹੀਂ ਸਮਝਦੀ, ਗੱਲ ਤਾਂ ਆਇਆ ਵੀ ਹੁਣ ਜਦੋਂ ਇੱਥੇ ਰਾਜੀਨਾਮਾ ਹੁੰਦਾ ਹੀ ਆ, ਫਿਰ ਉੱਥੇ ਜਾ ਕੇ ਕੀ ਕਰਨਾ?
ਰਾਜੀਨਾਮਾ ਤਾਂ ਹੋ ਜਾਊਗਾ, ਪਰ ਗੱਲ ਤਾਂ ਇਹ ਹੈ, ਤੁਹਾਡੀ ਮਾਂ ਦਾ ਤੁਹਾਨੂੰ ਪਤਾ ਹੀ ਆ, ਆ ਕੱਲ ਨੂੰ ਕਿਸੇ ਹੋਰ ਨਾਲ ਆਡਾ ਲਾ ਕੇ ਬਹਿ ਜੂਗੀ।
ਹਾਂ
ਆ ਉਹਦੇ ਪਰ ਪਤਾ ਅੱਜ ਵਿੱਚ ਬਹਾਲ ਨਾਲ ਆਹ ਲੜ ਪਈ ਗਲੀ ਚ, ਇਹਨਾਂ ਨੇ ਕੁਝ ਬੋਲੀ, ਟੋਕਰੇ ਮਾਰੇ ਲੈ ਉਹਦੇ।
ਚੱਲ ਕੋਈ ਨਹੀਂ, ਮੈਨੂੰ ਸਾਰਾ ਹੀ ਪਤਾ, ਮੈਨੂੰ ਦੱਸਿਆ ਮਾਂ ਨੇ।
ਦੱਸਿਆ ਮਾਂ ਨੇ।
ਹਾਂ, ਪਰ ਜਿਹੜੀ ਗੱਲ ਆ ਵੀ ਹੁਣ ਕਿਹੜਾ ਰਾਜੀ ਬੰਦਾ ਹੋ ਜਾਂਦਾ, ਫਿਰ ਦੇਖਦੇ ਆ ਉੱਥੇ ਜਾ ਕੇ ਕੀ ਕਰਾਂਗੇ ਹੁਣ। ਹੈ ਉੱਥੇ ਵੀ ਤਾਂ ਲੋਕੀ ਬੈਠਾਂਗੇ।
ਉਹ ਭਾਈ ਉੱਥੇ ਚੱਲ ਰਾਜੀ, ਗੱਲ ਲੁੱਕ ਕੇ ਬੈਠਣ ਦੀ ਨਹੀਂ। ਤੇ ਹੁਣ ਇੱਥੇ ਕੀ ਪਤਾ ਕੋਈ ਗੱਲ, ਠੰਡ ਦਾ ਮੌਸਮ ਆ, ਕਿੱਥੇ ਕਿੱਥੇ ਫਿਰਦਾ ਭੌਂਕਦਾ, ਆਪਦੇ ਘਰੇ ਬੈਠਾ ਰਹੇਗਾ ਹੈ।
ਮੰਮੀ ਜੀ ਪਤਾ ਕੀ ਗੱਲ ਹੈ, ਚੱਲ ਠੀਕ ਹੈ, ਜੇ ਹੁਣ ਮੈਂ ਬਾਹਰ ਫਿਰਦਾ ਤਾਂ ਚੱਲ ਮੰਨ ਲਿਆ ਵੀ ਲੋਕ ਕਹਿੰਦੇ ਨੇ ਵੀ ਭੱਜਿਆ ਫਿਰਦਾਗਾ ਹੈ, ਇੱਥੇ ਸਿਰ ਪਾੜ ਕੇ ਭੱਜ ਗਿਆ, ਡਰ ਗਿਆ, ਉੱਥੇ ਜਾ ਕੇ ਪੇਕੇ ਬੈਠ ਗਿਆ ਜਿਵੇਂ ਇਹਦੇ, ਉੱਥੇ ਕੀ ਕਹਿਣਗੇ ਵੀ ਵਧੀਆ ਥਾਂ ਤੇ ਜਾ ਕੇ ਬੈਠ ਗਿਆ ਹੈ, ਉਦੋਂ ਨੀ ਬੇਇੱਜ਼ਤੀ ਹੋਊਗੀ।
ਤੁਸੀਂ ਮੈਨੂੰ ਐ ਦੱਸੋ ਵੀ ਆਪਣੇ ਆਹ ਟਾਈਮ ਕਿੰਨਾ ਕੁ ਟਾਈਮ ਚੱਲੂਗਾ? ਆਪਾਂ ਸਾਰੀ ਜ਼ਿੰਦਗੀ ਐਂ ਕਰ ਦਾਂਗੇ? ਕੋਈ ਮਾੜਾ ਮੋਟਾ ਕੋਈ ਹੱਲ ਵੱਲ ਤਾਂ ਕਰੋ ਕਿਸੇ ਗੱਲ ਦਾ।
ਕੋਈ ਨੀ, ਹੱਲ ਕਰੀ ਜਾਂਦੇ ਆ, ਸੋਚੀ ਜਾਂਦੇ ਆ, ਇੱਕ ਵਾਰੀ ਜਾ ਕੇ ਦੇਖਣ ਦੇ, ਉੱਥੇ ਸਰਪੰਚ ਨੂੰ ਲੈ ਕੇ ਜਾਂਦੇ ਆ, ਠੀਕ ਹੈ, ਕੀ ਸਿਸਟਮ ਹੈਗਾ, ਕਿਵੇਂ ਬੋਲਦੇ ਆ, ਉਦੋਂ ਬਾਅਦ ਪਤਾ ਲੱਗ ਜੂਗਾ।
ਕੀ ਹੱਲ ਕਰੀ ਜਾਂਦੇ ਹੋ? ਕੁਛ ਨਹੀਂ ਹੱਲ ਕਰਦੇ। ਹਾਂ। ਉਦੋਂ ਪਹਿਲਾਂ ਕਾਲਾ ਆਊਗਾ, ਕਾਲੇ ਨਾਲ ਗੱਲ ਕਰ ਲਿਓ, ਹਰਪ੍ਰੀਤ ਨੂੰ ਲੈਣ ਆਊਗਾ, ਮੰਮੀ ਨੇ ਗੱਲ ਕੀਤੀ ਆ।
ਹੈ
ਤੁਸੀਂ ਤਾਂ ਕੁੜੀ ਨੂੰ ਘਰੇ ਬਿਠਾਈ ਬੈਠੇ ਹੋ ਤਾਂ ਉਹਦੀ ਵੀ ਟੈਨਸ਼ਨ ਨਹੀਂ ਹੈਗੀ।
ਚੱਲ ਕੋਈ ਗੱਲ ਨਹੀਂ, ਫਿਰ ਆ ਜਾਂਦੇ ਜਿਹੜਾ ਅੱਜ ਆਉਂਦਾ ਨਾ ਗੱਲ ਕਰਨ, ਆ ਜਾਂਦੇ, ਕੋਈ ਨਹੀਂ, ਗੱਲਾਂ ਹੀ ਕਰੂੰਗਾ ਸਾਰਿਆਂ ਨਾਲ, ਦੇਖੀ ਜਾਊ।
ਉਹਨੇ ਤਾਂ ਭਾਈ ਆਉਣਾਗਾ, ਮੈਂ ਉਹਨੂੰ ਫੋਨ ਕੀਤਾ, ਤੇਰੀ ਮਾਂ ਨੇ ਹੀ ਕਿਹਾ ਸੀਗਾ ਫੋਨ ਕਰਨ ਨੂੰ ਮੈਨੂੰ ਤਾਂ, ਮੈਂ ਤਾਂ ਫੋਨ ਕੀਤਾਗਾ।
ਹਾਂ, ਕੀ ਕਹਿੰਦਾ? ਕੀ ਕਹਿੰਦਾ?
ਪਹਿਲਾਂ ਤਾਂ ਉਹ ਮੰਨਦਾ ਨਹੀਂ ਸੀਗਾ, ਫਿਰ ਕਹਿੰਦਾ ਚੱਲ ਮੈਂ ਦੇਖ ਲੈਣਾਗਾ ਚਾਚੀ। ਹੁਣ ਕਹਿੰਦਾ ਸੀ, ਕਹਿੰਦਾ ਆਉਂਗਾ ਬਸ ਮੈਂ ਆ ਗਿਆ, ਉਹੋ ਜੀ ਗੱਲ ਕਰ ਲਓ ਭਾਈ, ਕੁੜੀ ਦਾ ਘਰ ਤਾਂ ਬਸਾਓ, ਚਲੋ ਆਪ ਤਾਂ ਜਿਵੇਂ ਤੁਸੀਂ ਫਿਰਦੇ ਹੋ ਫਿਰਦੇ ਹੋਗੇ।
ਘਰ ਤਾਂ ਹੁਣ ਬਸਿਆ ਹੀ ਸੀਗਾ, ਘਰ ਨੂੰ ਆਪਾਂ ਸੋਨੂੰ ਕੀ ਕਿਹਾ ਸੀ, ਆਪਾਂ ਕੋਈ ਗੱਲਬਾਤ ਕਹੀ ਸੀਗੀ? ਗੱਲ ਤਾਂ ਹੁਣ ਉਹਨਾਂ ਦੀ ਪਤਾ ਨਹੀਂ ਕੀ ਦਿਮਾਗ ਦੇ ਵਿੱਚ ਗਿਰੀ ਗੱਲ।
ਕਿਉਂ? ਕਾਲੇ ਦੀ ਵੀ ਗਲਤ ਗੱਲ ਨਹੀਂ ਹੈਗੀ, ਕਾਲਾ ਵੀ ਸਾਡੇ ਪਿੱਛੇ ਇਹੋ ਜਿਹਾ ਕੁਝ ਕਰਦਾ।
ਹਾਂ,
ਵਿਚਾਰੇ ਨੇ 14 ਕਿੱਲਿਆਂ ਦਾ ਕਹਿ ਕੇ ਰਿਸ਼ਤਾ ਕਰਾਇਆ ਸੀਗਾ, ਹੈ ਉਹ ਨਿਕਲੇ 7 ਕਿੱਲੇ।
ਤੇ ਫਿਰ ਨਿਕਲਣ ਨੂੰ ਕੀ ਆ, ਹੈਗੇ ਤਾਂ 14 ਹੀ ਸੀਗੇ, ਚਾਚਾ ਮਰ ਗਿਆ
ਹਾਂ, ਕਿੱਥੇ ਆ ਚਾਚਾ? ਹਾਂ, ਮਰ ਗਿਆ ਚਾਚਾ, ਹਜੇ ਕਿੱਥੇ ਮਰਿਆ, ਹਜੇ ਤਾਂ ਜਿਉਂਦਾ।
ਫੇਰ ਉਹੀ ਤਾਂ ਗੱਲ ਆ।
ਚੱਲ ਐਵੇਂ ਲੜੀ ਨਾ ਜਾਓ, ਨਾਲ ਤਾਂ ਉਹ ਆਊਗਾ ਕਾਲਾ, ਉਹਦਾ ਕੋਈ ਰਾਏ ਸਲਾਹ ਕਰ ਲਓ ਕਿਵੇਂ ਕਰਨੀ ਹੈਗੀ, ਤੇ ਲੜਾਈਆਂ ਦੇ ਵਿੱਚ ਨਾ ਫਿਰਦੇ ਰਹੋ। ਉਹਦਾ ਤੇਰੀ ਮਾਂ ਉਹ ਕਿੱਦਾਂ ਮੂੰਹ ਸੱਜ ਕਰਕੇ ਉਹ ਫਿਰਦੀ ਰਹਿੰਦੀ ਹੈਗੀ।
ਆਦੀ ਮਾਂ ਨੂੰ ਸਮਝਾ ਦੀ ਹੁਣ,
ਮੇਰੀ ਗੱਲ ਸੁਣੋ, ਕੋਈ ਨਹੀਂ, ਮੈਂ ਮਾਂ ਨੂੰ ਸਮਝਾ ਦੂੰਗਾ, ਤੁਸੀਂ ਆਪੇ ਗੱਲ ਕਰ ਲਿਓ, ਮਾਂ ਨਹੀਂ ਬੋਲਦੀ ਉਦੋਂ, ਠੀਕ ਹੈ?
ਆਦੀ ਮਾਂ ਨੂੰ ਸਮਝਾ ਦੀ, ਕਾਲੇ ਮੂਹਰੇ ਹੁਣ ਨਾ ਬੋਲੇ ਕੁਛ।
ਮੈਂ ਤਾਂ ਉਹਨੂੰ ਭਾਈ ਬਹੁਤ ਔਖਾ ਮਨਾਇਆ ਹੈਗਾ, ਠੀਕ ਹੈ ਨਾ, ਉਹ ਤਾਂ ਦਿੰਦਾ ਸੀ ਕੋਰਾ ਚਿੱਟਾ ਜਵਾਬ, ਕਹਿੰਦਾ ਮੈਂ ਤਾਂ ਨਹੀਂ ਆਉਂਦਾ ਲੈਣ ਵਾਸਤੇ।
ਹੂੰ ਹੂੰ ਚੱਲ ਕੋਈ ਨਹੀਂ, ਤੁਸੀਂ ਆਪਾਂ ਉਹਨੂੰ ਸਮਝਾ ਲਾਂਗੇ, ਮੈਂ ਕਾਇ ਨਾਲ ਆਪੇ ਗੱਲ ਕਰ ਲੂੰਗਾ ਵੀ ਬਾਈ ਸਾਡੇ ਘਰ ਤਾਂ ਘਰੇ ਤਾਂ ਤੈਨੂੰ ਪਤਾ ਹੁਣ ਪ੍ਰੋਬਲਮ ਚੱਲੀ ਜਾਂਦੀ ਹੈ, ਤੇ ਬਾਕੀ ਤੁਸੀਂ ਮਾੜਾ ਮੋਟਾ ਤੁਸੀਂ ਵੀ ਆਪਦੇ ਕੋਲੋਂ ਜ਼ੋਰ ਲਾਇਓ। ਬੇਬੇ ਵੱਲੋਂ ਸਾਰੀ ਗੱਲ ਖਰਾਬ ਹੁੰਦੀ ਹੁੰਦੀ ਹੈ, ਬੇਬੇ ਨੂੰ, ਹਾਂ ਬੇਬੇ ਵੱਲੋਂ ਸਾਰੀ ਗੱਲ ਖਰਾਬ ਹੁੰਦੀ ਹੈ, ਬੇਬੇ ਨੂੰ ਕਹਿ ਦਾਂਗੇ ਤੂੰ ਚੁੱਪ ਰਹਿ ਬਸ, ਠੀਕ ਹੈ ਨਾ?
ਜੇ ਮੈਂ ਜ਼ੋਰ ਲਾਇਆ ਨਾ ਤਾਂ ਮੈਂ ਤਾਂ ਹੀ ਉਹਨੇ ਹਾਂ ਕੀਤੀ ਆ ਉਹਨੂੰ। ਉਹ ਨਹੀਂ ਚੁੱਪ ਕਰਦੀ, ਉਹ ਤਾਂ
ਚਲ ਮੈਂ ਚਾਹ ਲੈ ਕੇ ਆਉਣੀ ਤੁਹਾਡੇ ਵਾਸਤੇ।
ਹਾਂ
ਬੋਲੂਗੀ ਬਸ, ਉਹਨੇ ਕੀ ਚੁੱਪ ਕਰਨਾਗਾ।
ਬਸ ਠੀਕ ਹੈ। ਹੁਣ ਤੂੰ ਨਾ ਐਵੇਂ ਫੋਨ ਫਾਨ ਕਰਦੀ ਆ ਡੈਡੀ ਨੂੰ ਵੀ ਅਸੀਂ ਆਵਾਂਗੇ, ਹਜੇ ਹੁਜੇ ਨਹੀਂ ਆਇਆ ਜਾਣਾ।
ਆ ਚਾਹ ਪੀ ਲਓ ਇੱਧਰ ਆ ਕੇ, ਮੇਰੇ ਨਾਲ ਬਾਹਲੀ ਬਕਵਾਸ ਨਾ ਮਾਰਿਆ ਕਰੋ।
ਚੱਲ ਜਾ ਜਾ ਰੋਟੀ ਖਾ ਲਾ ਭਾਈ ਜਾ ਕੇ, ਮੈਂ ਚਾਹ ਪੀ ਲਾ।
ਬਈ ਕਾਲੇ, ਤੂੰ ਕਾਸ ਤੋਂ ਹਰਪ੍ਰੀਤ ਨੂੰ ਘਰੋਂ ਕੱਢਤੀ ਧੱਕੇ ਮਾਰ ਕੇ, ਕੀ ਗੱਲਬਾਤ ਸੀ ਇਹ ਜੀ?
ਨਾ ਭੂਆ, ਇਹਦਾ ਤਾਂ ਦਿਸ ਗਿਆ ਹਨਾ ਵੀ ਧੱਕੇ ਮਾਰ ਕੇ ਇਹਨੂੰ ਮੈਂ ਘਰੋਂ ਕੱਢਤਾ, ਤੇ ਜਿਹੜੀ ਸਰੀਕੇ ਕਬੀਲੇ 'ਚ ਮੇਰੀ ਨੱਕ ਵੱਢੀ ਗਈ, ਅਗਲਾ ਕਹਿੰਦਾ ਠੱਗੀ ਮਰਾਤੀ ਇਹਨੇ। ਹੈ ਦੱਸ ਮੈਂ ਕੀ ਵਿੱਚੋਂ ਖਾਧਾ ਕੁਛ?
ਇਹ ਚ ਤਾਂ ਕਾਹਦੀ ਠੱਗੀ ਹੈ ਫਿਰ? ਤੂੰ ਕਿਉਂ ਭਾਈ ਇਹਨਾਂ ਪਿੱਛੇ ਲੱਗ ਕੇ ਆਪਦਾ ਘਰ ਖਰਾਬ ਕਰ ਦੇਂਗਾ?
ਨਾ ਇਹਨਾਂ ਨੂੰ ਵੀ ਤਾਂ ਪਤਾ ਲੱਗੇ ਹੈ, ਸੇਕ ਤਾਂ ਲੱਗੇ ਮਾੜਾ ਮੋਟਾ।
ਚੱਲ ਕੋਈ ਨੀ ਕਾਲੇ, ਹੁਣ ਤਾਂ ਬਥੇਰਾ ਟਾਈਮ ਹੋ ਗਿਆ ਇਹਨੂੰ ਭਾਈ ਇੱਥੇ ਬੈਠੀ ਨੂੰ, ਕੋਈ ਨੀ ਹੁਣ ਤੂੰ ਲੈ ਕੇ ਜਾ ਹਰਪ੍ਰੀਤ ਨੂੰ।
ਨਾ ਅੱਛਾ, ਮੈਂ ਤਾਂ ਇਹਨੂੰ ਉੱਥੋਂ ਘਰੋਂ ਕੱਢਤਾ, ਇਹਨੂੰ ਇੱਥੇ ਬੈਠੀ ਨੂੰ ਟਾਈਮ ਹੋ ਗਿਆ, ਤੇ ਇਹਨੂੰ ਐਂ ਤਾਂ ਪੁੱਛ ਲਓ ਵੀ ਕਦੇ ਫੋਨ ਲਾਇਆ ਇਹਨੇ ਮੈਨੂੰ? ਹੈ ਪੁੱਛਿਆ ਵੀ ਭਾਈ ਕਿਵੇਂ ਘਰ-ਬਾਰ ਆ, ਕਿਵੇਂ ਪਸ਼ੂ ਢਾਂਡਾ ਆ, ਖੜੀ ਆ ਮੂੰਹ ਤੇ ਪੁੱਛ ਲਓ।
ਇਹ ਤਾਂ ਕਹਿੰਦੀ ਮੈਂ ਰੋਜ਼ ਫੋਨ ਲਾਉਣੀ ਆ, ਕਿਉਂ ਨਹੀਂ ਦੱਸ ਕੁੜਗੇ?
ਭੂਆ ਜੀ, ਮੈਂ ਫੋਨ ਲਾਉਣੀ ਹੁੰਦੀ ਹਾਂ, ਚੱਕਦੇ ਨਹੀਂ ਗੇ ਅੱਗੋਂ ਫੋਨ।
ਨਾ ਕਿੱਦੇ ਲਾਇਆ? ਆਹ ਸੀ ਮੇਰਾ ਫੋਨ ਮੇਰੇ ਕੋਲੇ ਆ, ਲੈ ਕੱਢ ਲਾ, ਡਿਟੇਲ ਕੱਢ ਲਾ।
ਆ ਹੁਣੇ ਨਹੀਂ ਕੀਤਾ, 4-5 ਦਿਨ ਹੋ ਗਏ।
ਹੈ ਆ ਕੀਤਾ ਨਹੀਂ ਤੈਨੂੰ ਐ ਪਤਾ ਅੱਧੀ ਕਣਕ ਰਾਜਪਾਲ ਨੇ ਬੀਜੀ ਆਪਣੀ।
ਪੁੱਤ
ਹੈ ਮੈਂ ਘਰ ਦੇਖਾਂ ਕਿ ਖੇਤ ਦੇਖਾਂ?
ਐ ਤਾਂ ਭਾਈ ਫਿਰ ਨੁਕਸਾਨ ਹੁੰਦਾ ਹੀ ਆ, ਉਹੀ ਗੱਲ, ਜਦੋਂ ਘਰੇ ਕੋਈ ਕਲੇਸ਼ ਪਿਆ ਹੋਵੇ, ਹੈ ਇਕੱਲਾ ਬੰਦਾ ਕਿੱਧਰ ਕਿੱਧਰ ਹੋਵੇ।
ਨਹੀਂ ਪੁੱਤ, ਫੋਨ ਤਾਂ ਲਾਇਆ ਤੈਨੂੰ ਕਈ ਵਾਰਾਂ।
ਉਹੀ ਤਾਂ ਗੱਲ ਹੈ ਭੈਣ ਜੀ।
ਆਹੋ ਜੀ, ਮੈਂ ਝੂਠ ਮਾਰਦਾ ਹੂੰ, ਪਹਿਲਾਂ ਵੀ ਮੈਂ ਮਾਰੇ ਹੋਣਗੇ ਝੂਠ ਹਨਾ।
ਉਹ ਚੱਲ ਬਾਈ ਛੱਡ ਹੁਣ ਜਿਹੜੇ ਗੁੱਸੇ ਗਿਲੇ ਸੀਗੇ ਹੈ।
ਝੂਠ ਵਾਲੀ ਤਾਂ ਕਿਹੜੀ ਗੱਲ ਐ ਇਹ?
ਕੱਢ ਦੇ ਦਿਲ ਚੋਂ, ਕੁਝ ਨਹੀਂ ਹੁੰਦਾ।
ਚੱਲ ਕੋਈ ਨਹੀਂ ਕਾਲੇ, ਜਿਹੜੀ
ਓਏ ਐ ਨਹੀਂ ਬਾਈ ਗੱਲ ਹੁੰਦੀ, ਇੱਕ ਤਾਂ ਪਾਸਲੇ ਬੰਦੇ ਤੋਂ ਆਪਾਂ ਰਿਸ਼ਤਾ ਲੈਣਾ ਜਾਂ ਰਿਸ਼ਤਾ ਕਰਾਉਣਾ, ਇੱਕ ਰਿਸ਼ਤੇਦਾਰੀ 'ਚ ਕਰਾਉਣਾ ਯਾਰ, ਹੈ ਫਰਕ ਨਹੀਂ। ਤੁਸੀਂ ਕਹਿਤਾ ਵੀ ਭਾਈ 14 ਕਿੱਲੇ ਜ਼ਮੀਨ ਆ, ਮੈਂ ਫੇਰ ਵੀ ਰਿਸ਼ਤਾ ਕਰਾਤਾ ਗਾ, ਮੇਰੀ ਉਹਨਾਂ ਨਾਲ ਲਿਆ ਸੀਗੀ ਜਾਣ ਪਛਾਣ, ਠੀਕ ਆ। ਬੇਇੱਜ਼ਤੀ ਕਿਹਦੀ ਹੁੰਦੀ ਆ? ਟੁੱਟਦਾ ਕੌਣ ਆ? ਮੈਂ ਹੀ ਟੁੱਟਦਾ। ਉਹ ਤਾਂ ਹਜੇ ਬੰਦੇ ਭਲੇ ਆ ਜਿਹੜੇ
ਉਹ
ਚੱਲ ਕੋਈ ਨਹੀਂ ਕਾਲੇ, ਦੇਖ ਮੇਰੀ ਗੱਲ ਸੁਣ, ਅਸੀਂ ਤਾਂ ਤੈਨੂੰ ਫੇਰ ਵੀ ਐਂ ਕਹਿੰਦੇ ਆ ਭਈ ਆਪਦਾ ਘਰ ਨਾ ਪੱਟ ਸਾਡੀ ਕੁੜੀ ਪਿੱਛੇ, ਆਪਦਾ ਵਸਾ ਕੇ ਰੱਖੋ ਤੁਸੀਂ।
ਫੇਰ ਵੀ ਚੁੱਪ ਕਰਕੇ।
ਹੁਣ ਤਾਂ ਤੈਨੂੰ ਇਹੀ ਕਹੀ ਜਾਂਦੇ ਨੇ।
ਜਿਹੜੀ ਗੱਲ ਹੋਣੀ ਸੀ ਉਹ ਤਾਂ ਹੁਣ ਹੋ ਗਈ।
ਬਾਕੀ ਗੱਲ ਬਈ ਰਹੀ ਜ਼ਮੀਨ ਦੀ, ਹੈ ਜ਼ਮੀਨ ਦਾ ਵੀ ਹੱਲ ਅਸੀਂ ਕਰ ਲਾਂਗੇ, ਠੀਕ ਹੈ। ਹੁਣ ਸਾਰੇ ਜਣੇ ਲੱਗੇ ਤਾਂ ਬੈਠੇ ਆਂਗੇ ਹੈ।
ਉਹ ਬਾਈ ਤੁਹਾਡੀ ਜ਼ਮੀਨ ਆ, ਠੀਕ ਆ, ਕਰੋ ਨਾ ਕਰੋ। ਅੱਜ ਆ ਬੈਠੀ ਆ ਚਾਚੀ ਮੂੰਹ ਤੇ, ਮੇਰਾ ਖਹਿੜਾ ਛੱਡੋ, ਠੀਕ ਆ। ਮੈਂ ਕੀ ਦੱਸ ਵਿੱਚੋਂ ਖਾਣਾ ਖੱਟਣਾ ਕੁਛ।
ਬਸ ਠੀਕ ਹੈ ਫਿਰ ਬਈ, ਫਿਰ ਤੁਸੀਂ ਹਰਪ੍ਰੀਤ ਨੂੰ ਕਿਉਂ ਤੰਗ ਕਰਦੇ ਹੋ ਹੈ? ਤੁਸੀਂ ਹਰਪ੍ਰੀਤ ਨੂੰ ਤੰਗ ਨਾ ਤੰਗ ਕਰੋ। ਆ ਬੈਠੀ ਆ ਮੇਰੀ ਮੰਮੀ, ਠੀਕ ਹੈ, ਵੀ ਇਹ ਹੁਣ ਕਹੀ ਤਾਂ ਜਾਂਦੇ ਨੇ ਵੀ ਚੱਲ ਕੋਈ ਗੱਲ ਨਹੀਂ, ਸਾਡੀ ਕੁੜੀ ਪਿੱਛੇ ਬਈ ਤੂੰ ਨਾ ਐਵੇਂ ਰੌਲਾ ਪਾ।
ਉਹ ਬਾਈ ਮੈਂ ਕਾਹਦਾ ਰੌਲਾ ਪਾਉਣਾ ਯਾਰ?
ਹਾਂ
ਪਹਿਲੀ ਗੱਲ ਤਾਂ ਚਾਚੀ ਤੂੰ ਐਂ ਦੇਖ ਲਾ, ਹੈ ਇਹਨਾਂ ਨੂੰ ਐਂ ਨਹੀਂ ਸ਼ਰਮ ਆਉਂਦੀ ਵੀ ਮੈਂ ਲੱਗਦਾ ਵੀ 7-8 ਮਹੀਨਿਆਂ ਬਾਅਦ ਆਇਆ ਹੋਊਂਗਾ, ਆ ਟੁੱਟੇ ਮੰਜੇ ਤੇ ਤਾਂ ਪ੍ਰਾਹੁਣੇ ਨੂੰ ਬਾਹਰ ਰੱਖਿਆ ਹੈ। ਦੇਖ ਲੈ ਇਹਨਾਂ ਦੀ ਸਿਆਣਪ।
ਚੱਲ ਕੋਈ ਨਹੀਂ ਪੁੱਤ, ਉਹ ਤਾਂ ਮੈਂ ਹੀ ਇਹਨਾਂ ਨੂੰ ਕਹਿਤਾ, ਉਧਰ ਠੰਡੀ ਛਾਂ ਜੀ ਬਾਹਲੀ ਸੀਗੀ ਤੇ ਮੈਂ ਕਿਹਾ ਚੱਲ ਇੱਥੇ ਧੁੱਪੇ ਡਾਹ ਲੈਂਦੇ ਆ ਮੰਜੇ।
ਮਨਿੰਦਰ
ਨਾ ਲੈਨੇ
ਉਹ ਤਾਂ ਮੈਂ ਹੀ ਕਹਿਤਾ ਪੁੱਤ ਇਹਨਾਂ ਨੂੰ, ਕੋਈ ਨਹੀਂ ਐਵੇਂ ਨਹੀਂ
ਕੁਰਸੀ ਲਿਆ ਦਿੰਦੀ ਨਾ ਅੰਦਰੋਂ ਚੱਕ ਕੇ।
ਬਸ
ਗੁੱਸਾ
ਚੱਲ ਲਿਆ ਦੇ
ਹੁਣ
ਕਰੀਦਾ ਹੁੰਦਾ।
ਕੁਛ।
ਐਵੇਂ ਲੋੜ ਨਹੀਂ ਬਾਈ ਸਪਾਂਗਾ ਮਾਰਨ ਦੀ ਮਾਤਾ।
ਚੱਲ ਵੀਰੇ ਮੇਰੀ ਗੱਲ ਸੁਣ, ਕੁਛ ਨਹੀਂ ਹੁੰਦਾ, ਤੂੰ ਐ ਦੇਖ ਲੈ ਸਾਡੇ ਪਿੱਛੇ ਤੂੰ ਆਪਦਾ ਘਰ ਨਾ ਖਰਾਬ ਨਾ, ਤੂੰ ਉਹਦੇ ਆਪ ਔਖਾ ਹੋਈ ਜਾਂਦਾ, ਘਰੇ ਕੰਮ ਨੂੰ ਔਖਾ ਹੋਇਆ ਪਿਆ, ਤੂੰ ਖੇਤ ਨਹੀਂ ਜਾ ਸਕਦਾ ਹਨਾ, ਤੂੰ ਕੋਈ ਗੱਲ ਨਹੀਂ, ਹਰਪ੍ਰੀਤ ਨੂੰ ਲੈ ਜਾ।
ਉਹ ਬਸ ਠੀਕ ਆ ਬਾਈ, ਮੇਰੀ ਗੱਲ ਸੁਣ ਲਾ, ਠੀਕ ਆ। ਤੁਸੀਂ ਮੈਨੂੰ ਗੱਲ ਚੋਂ ਕੱਢ ਦਿਓ, ਜੇ ਸਵੇਰ ਨੂੰ ਕੋਈ ਪੁੱਛੂ ਦੱਸੂਗਾ, ਮੈਂ ਕਹੂੰ ਭਾਈ ਉਹਨਾਂ ਦੀ ਆਪਸ 'ਚ ਗੱਲ ਹੋ ਗਈ, ਠੀਕ ਆ। ਅਗਲਾ 7 ਕਿੱਲਿਆਂ ਤੇ ਬਾਅਦੇ ਭਾਵੇਂ 14 ਕਿੱਲਿਆਂ ਤੇ ਬਾਅਦੇ, ਠੀਕ ਆ। ਆਪਾਂ 14 ਕਿੱਲਿਆਂ ਤੇ ਰਿਸ਼ਤਾ ਕਰਾਇਆ ਸੀ, ਹੁਣ ਅਗਲੇ ਕੋਲੇ ਭਾਵੇਂ ਓੜਾ ਨਾ ਰਹੇ, ਆਪਾਂ ਨੂੰ ਕੀ ਆ।
ਉਹ ਨਹੀਂ ਨਹੀਂ ਬਾਈ, ਆਏ ਹੁਣ ਅਸੀਂ ਕਿਹੜਾ ਕਮਲੇ ਆ ਵੀ ਅਸੀਂ ਕਿਹੜਾ ਵੇਚਦੇ ਫਿਰਦੇ ਆ ਜ਼ਮੀਨ ਨੂੰ। ਤੂੰ ਗੱਲ ਨਹੀਂ ਸਮਝਦਾ, ਪਰ ਗੱਲ ਆਇਆ ਹੁਣ ਵੀ ਸਾਡੇ ਨਾਲ ਤਾਂ ਆਪ ਧੋਖਾ ਹੋ ਗਿਆ, ਤੇਰੇ ਸਾਹਮਣੇ ਹੀ ਆ ਸਾਰੀ ਗੱਲਬਾਤ।
ਉਹ ਬਾਈ ਜੇ ਸਿਆਣੇ ਹੁੰਦੇ ਤਾਂ ਕਾਹਨੂੰ ਹੁੰਦਾ ਧੋਖਾ ਹੈ।
ਹਾਂ
ਬਾਕੀ ਸਿਆਣੇ ਕਹਿੰਦੇ ਹੁੰਦੇ ਆ, ਕਹਿੰਦੇ ਕਿਸੇ ਦੇ ਮਰੇ ਕਾਹਨੂੰ ਆਪਦਾ ਗੂਠਾ ਲੱਕ ਹੀ ਜਾਨ ਛੁੱਟਦੀ ਆ, ਹੈ। ਉਹੀ ਕੰਮ ਹੁਣ ਹੋਇਆ ਖੜਾ, ਮੇਰਾ ਤਾਂ ਆਪਦਾ ਘਰ ਖਰਾਬ ਹੋ ਗਿਆ ਤੁਹਾਡੇ ਪਿੱਛੇ।
ਨਾ ਫਿਰ ਜਦੋਂ ਮਾਸੀ ਹੋਰੀ ਖੁਦ ਹੀ ਕਹੀ ਜਾਂਦੇ ਆ, ਫਿਰ ਤੁਸੀਂ ਕਿਉਂ ਰੌਲਾ ਪਾ ਰੱਖਿਆ?
ਉਹ ਫਿਰ ਮੈਂ ਕਹੀ ਤਾਂ ਜਾਂਦਾ ਵੀ ਠੀਕ ਆ, ਬਸ ਅੱਜ ਮੂੰਹ ਤੇ ਗੱਲ ਹੋ ਗਈ ਹੈ। ਉਹਦੇ ਦੀ ਤਾਂ ਤੈਨੂੰ ਸੁਰਤ ਨਹੀਂ ਆਈ, ਅੱਜ ਤੈਨੂੰ ਵੀ ਪਤਾ ਲੱਗ ਗਿਆ ਵੀ ਮੈਂ ਚਾਚੀ ਕਹੀ ਜਾਂਦੀ ਆ ਜਾਂ ਕੋਈ ਕਹੀ ਜਾਂਦਾ।
ਬਸ ਕੋਈ ਨਹੀਂ ਕਾਲੇ, ਬਸ ਚੁੱਪ ਕਰ ਪੁੱਤ, ਐਵੇਂ ਨਹੀਂ ਬਾਹਲੀਆਂ ਗੱਲਾਂ ਕਰਦੇ ਹੁੰਦੇ ਕਿ। ਕੋਈ ਨੀ, ਤੁਸੀਂ ਆਪਦਾ ਘਰ ਵਸਾਓ ਬਈ, ਇਹਨਾਂ ਦੀ ਗੱਲ ਇਹਨਾਂ ਦੇ ਘਰੇ ਛੱਡੋ, ਆਪਦੀ ਕਿਵੇਂ ਮਰਜ਼ੀ ਨਿਬੇੜਨ।
ਆਹੋ, ਜਿਹਦੀ ਗਲਤੀ ਆ ਉਹ ਤਾਂ ਕੋਈ ਬੋਲਦਾ ਨਹੀਂ ਹੈਗਾ।
ਹਾਂ,
ਉਹ ਚਾਚੀ ਮੇਰੀ ਗੱਲ ਸੁਣ, ਠੀਕ ਆ, ਮੈਂ ਇਹਨੂੰ ਘਰੋਂ ਕੱਢਤਾ, ਇਹਨੂੰ ਐ ਤਾਂ ਪੁੱਛ ਲਾ ਇਹ ਕਿੱਦੇ ਬੈਗ ਪੈਕ ਕਰਕੇ ਬਾਹਰ ਚ ਆ ਗਈ ਸੀ ਵੀ ਮੈਨੂੰ ਦੁਬਾਰੇ ਮੋੜਤਾ ਹੋਵੇ, ਇਹਨੂੰ ਕਿਹੜਾ ਘਰ ਨਹੀਂ ਦੀਂਦਾ।
ਉਹ ਤਾਂ ਬਈ ਇਹਦੀ ਗਲਤੀ ਹੈ,
ਉਹ ਬਾਈ ਉਹ
ਹਾਂ,
ਇਹਦੀ ਕਿਹੜਾ ਗਲਤੀ ਨਹੀਂ ਹੈਗੀ
ਮੰਮੀ
ਇੱਕ ਹੱਥ ਨਾਲ
ਵੀ।
ਗਲਤੀ ਇਹਦੀ ਨਹੀਂ, ਗਲਤੀ
ਤਾੜੀ ਥੋੜਾ ਹੀ ਵੱਜਦੀ ਆ।
ਹਾਂ ਵੀ ਚੱਲ ਜੇ ਆ ਗਈ
ਸਾਨੂੰ ਆਏ ਸੀਗਾ ਵੀ ਚੱਲ ਕੋਈ ਗੱਲ ਨਹੀਂ, ਕੋਈ ਨਾ ਕੋਈ ਹੱਲ ਹੋ ਜਾਊਗਾ, ਦੋ ਚਾਰ ਦਿਨਾਂ ਦਾ ਗੁੱਸਾ ਠੰਡਾ ਹੋ ਜਾਊਗਾ, ਤੇ ਬਾਕੀ ਐ ਸੀਗਾ ਵੀ ਚੱਲ ਚਾਚੇ ਬੰਨੇ ਜ਼ਮੀਨ ਲੈ ਲਾਂਗੇ।
ਲਾਡੀ,
ਹੁਣ ਸਾਨੂੰ ਕੀ ਪਤਾ ਸੀਗਾ।
ਉਹ ਤਾਂ ਜ਼ਮੀਨ ਦੀ ਤਾਂ ਤੂੰ ਛੱਡ, ਜਿਹੜੀ ਹਰਪ੍ਰੀਤ ਦੀ ਗੱਲ ਆ ਭਾਈ, ਜਦੋਂ ਤੁਹਾਡੇ ਘਰੇ ਆ ਗਈ ਸੀਗੀ, ਇੱਕ ਵਾਰੀ ਤੇਰੀ ਮਾਂ ਦਾ ਫਰਜ਼ ਬਣਦਾ ਸੀਗਾ ਇਹਨੂੰ ਪੁੱਠੀ ਮੋੜਨ ਦਾ, ਆਪ ਵਗ ਜਾਂਦੀ ਛੱਡਣ, ਆਏ ਕਿਹੜਾ ਉਹ ਘਰੋਂ ਮੋੜੂਗਾ।
ਲੈ ਭੈਣ ਜੀ, ਇਹ ਗਏ ਤਾਂ ਅਸੀਂ ਦੋਨੇ ਜਣੇ,
ਜਾ ਕੇ ਤਾਂ ਆਏ ਆ।
ਦੋਨੇ ਜਣੇ ਕੀ ਲੱਗਦੇ ਆ? ਉਹ ਤਾਂ ਆਪ ਤਾਂ ਮਹਾਰਾਣੀ ਗਈ ਨਹੀਂ ਹੈ, ਉਹਨੂੰ ਲੈ ਕੇ ਆਉਂਦੇ ਨਾਲ ਇਹ।
ਪੁੱਤ ਕੋਈ ਗੱਲ
ਇੰਨਾ ਵੀ ਮੇਰਾ ਕੋਈ ਦਿਮਾਗ 'ਚ ਫਰਕ ਨਹੀਂ ਹੈਗਾ ਵੀ ਭਾਈ ਮੈਂ ਘਰੋਂ ਕੱਢ ਦੂੰ, ਮੇਰਾ ਪਰਿਵਾਰ ਆ, ਜਵਾਕ ਆ ਮੇਰੇ।
ਚੱਲ ਕੋਈ ਨਾ ਹਰਪ੍ਰੀਤ, ਤੂੰ ਨਾ ਬੋਲ। ਚੱਲ ਬਈ ਸਾਥੋਂ ਗਲਤੀ ਹੋ ਗਈ, ਅਸੀਂ ਦੋਵੇਂ ਜਾਣੇ ਆ ਗਏ ਹਨਾ, ਇਹਨੂੰ ਨਹੀਂ ਨਾਲ ਲੈ ਕੇ ਆਏ। ਚੱਲ ਹੁਣ ਬਈ ਤੂੰ ਆ ਗਿਆ ਹੈ ਤੇ ਹੁਣ ਤਾਂ ਕਲੇਸ਼ ਨਿਬੇੜ ਦੋ ਬਸ, ਹੁਣ ਤਾਂ ਲੈ ਜਾ ਬਈ ਮੇਰੀ ਭੈਣ ਨੂੰ।
ਗੱਲ ਤਾਂ ਭੈਣੇ ਦੇਖ ਤੇਰੇ ਤੇ ਨਿਬੜਦੀ ਸੀਗੀ। ਜਦੋਂ ਕੁੜੀ ਆ ਗਈ ਸੀ ਨਾ ਤੇ ਚੁੱਪ ਕਰਕੇ ਤੂੰ ਇਹਨੂੰ ਪੁੱਠੀ ਮੋੜ ਕੇ ਆਉਣਾ ਸੀਗਾ, ਉੱਥੇ ਛੱਡ ਕੇ ਆਉਂਦੀ।
ਭੈਣ ਜੀ ਕੁੱਟੀ ਪਤਾ ਕਿੰਨੀ ਸੀ ਕੁੜੀ ਇਹਨਾਂ ਨੇ।
ਐਂ ਤਾਂ ਫਿਰ ਘਰਾਂ 'ਚ 100 ਵਾਰੀ ਹੋ ਹੀ ਜਾਂਦੀਆਂ ਹੁੰਦੀਆਂ ਗੱਲਾਂ।
ਚੱਲ ਮਾਂ ਤੂੰ ਕੀ ਲੈਣਾ ਹੁਣ, ਇਹਨਾਂ ਦਾ ਆਪਦਾ ਘਰ ਹੈ, ਕੁੱਟਣ ਮਾਰਨ ਕੁਛ ਮਰਜ਼ੀ ਕਰਨ ਹੈ। ਬਾਕੀ ਜੇ ਕੁਛ ਗਲਤ ਹੋਊਗਾ ਤਾਂ ਆਪਣੇ ਆਪ ਫੋਨ ਕਰਕੇ ਦੱਸ ਦੂਗੇ। ਹੁਣ ਐ ਬਾਈ ਕਿਹੜਾ ਕੰਮ ਲਗਾ ਵੀ ਇਹਨੂੰ ਬਿਨਾਂ ਗੱਲ ਤੋਂ ਕੁੱਟੂਗਾ।
ਬਾਕੀ ਬਾਈ ਮੇਰੀ ਗੱਲ ਸੁਣ ਲਓ, ਠੀਕ ਆ? ਮੈਂ ਫੇਰ ਲੈ ਕੇ ਜਾਊਂਗਾ, ਜੇ ਮੈਂ ਇਹਨੂੰ ਕਹੂੰਗਾ ਵੀ ਇੱਥੇ ਆਉਣਾ ਤਾਂ ਇਹ ਫੇਰ ਆਵੇ, ਠੀਕ ਆ? ਫੋਨ ਮੇਰੇ ਫੋਨ ਤੇ ਲਾਉਣਾ ਤੁਸੀਂ, ਐ ਨਹੀਂ ਹੈਗਾ ਵੀ ਮੈਂ ਘਰੋਂ ਗਿਆ ਤੇ ਫੋਨ ਤੇ ਲੱਗੀ ਰਹਿੰਦੀ ਐ। ਇੱਥੇ ਹੱਗੀਆਂ ਪੱਤੀਆਂ ਸਾਰੀਆਂ ਫੋਨ ਤੇ ਇੱਧਰਲੀਆਂ ਉੱਧਰਲੀਆਂ ਹੁੰਦੀਆਂ ਨੇ।
ਉਹ ਬਾਈ ਹੁਣ ਮੋਹ ਪਿਆਰ ਆ ਜਦੋਂ ਮਾਂ ਦੇ ਨਾਲ ਹੈ, ਉਹ ਤਾਂ ਗੱਲਬਾਤ
ਸਹੀ ਹੈ ਭੈਣੇ, ਜਮਾ ਸਹੀ ਹੈ।
ਭੋਰਾ ਭੋਰਾ ਗੱਲ ਘਰੇ ਦੱਸਣੀ, ਇਹ ਵੀ ਗਲਤ ਗੱਲ ਹੈਗੀ।
ਚਲੋ ਉਹ ਤਾਂ ਗਲਤ ਹੈਗੀ ਹੈਗਾ, ਚੱਲ ਕੋਈ ਗੱਲ ਨਹੀਂ। ਹੁਣ ਮਾਂ ਕੋਲੇ ਵੀ ਬਈ ਇੰਨਾ ਟਾਈਮ ਹੈ ਨਹੀਂਗਾ, ਤੈਨੂੰ ਪਤਾ ਵੀ ਸਾਡਾ ਤਾਂ ਆਪ ਆ ਕਲੇਸ਼ ਚੱਲੀ ਜਾਂਦਾ
ਇਹ ਦੱਸਦੀ ਆ ਭੈਣ ਜੀ ਕੋਈ
ਚੁੱਪ ਕਰ
ਹੈ। ਮਾਂ ਤੂੰ ਚੁੱਪ ਕਰ ਜਾ, ਕੋਈ ਗੱਲ ਨਹੀਂ, ਹੁਣ ਅਸੀਂ ਗੱਲ ਕਰੀ।
ਤੈਨੂੰ ਵੀ ਪਤਾ ਹੀ ਹੈ ਕਿੰਨਾ ਕੇ ਫੋਨ ਕਰਦੀ ਐ।
ਪਤਾ ਹੀ ਆ, ਪਤਾ ਹੀ ਆ।
ਬਥੇਰਾ ਉੱਤੋਂ ਦੀ ਹੋ ਕੇ ਚੱਲਦੀ ਆ ਇਹ, ਬਥੇਰਾ ਚੱਲਦੀ ਆ। ਮੈਂ
ਜਾ ਹਰਪ੍ਰੀਤ, ਤੂੰ ਵੀ ਜਾ ਸਮਾਨ ਪੈਕ ਕਰ ਜਾ ਕੇ।
ਠੀਕ ਹੈ, ਤੁਸੀਂ ਆਪਦਾ ਘਰ ਬਸਾਓ, ਮੈਂ ਤਾਂ ਇਹ ਕਹਿੰਦੀ ਐ ਨਾ ਆਉਣ ਦੇ ਭਾਈ।
ਬਸ ਕੋਈ ਨੀ, ਜੇ ਉਹੀ ਗੱਲ ਦੇਖ ਗੱਲ ਸੁਣ ਭੈਣੇ,
ਪਰ ਆਪਦੇ ਘਰੇ ਤੁਸੀਂ ਸੌਖੇ ਰਹੋ ਵਧੀਆ।
ਬਈ ਲੋਕਾਂ ਤੋਂ ਮੂੰਹ ਗਾਲ ਮਿਲਦੀ ਆ, ਲੋਕ ਸੌ ਗੱਲਾਂ ਕਰਦੇ ਆ ਯਾਰ।
ਜੇ ਇੱਕ ਚੁੱਪ ਕਹਿੰਦੇ 100 ਨੂੰ ਹਰਾਵੇ।
ਬਾਈ ਲੋਕਾਂ ਦੀ ਸ਼ਰਮ ਨੂੰ ਮੈਂ ਇਹਨੂੰ ਇੱਥੇ ਭੇਜਿਆ ਸੀ, ਮੈਨੂੰ ਐ ਸੀ ਕੀ ਆ ਚਾਚਾ ਇਹਦੀ ਸ਼ਰਮ ਹੀ ਮੰਨ ਲਈ ਭਾਈ, ਕੁੜੀ ਬਾਹਰ ਚ ਭਾਤੀ।
ਠੀਕ ਹੈ, ਤੂੰ ਆਦਾ ਚੁੱਪ ਕਰਕੇ।
ਮੈਂ ਵੀ ਤੁਹਾਡਾ ਹੀ ਫਾਇਦਾ ਚਾਹੁੰਦਾ ਸੀ, ਠੀਕ ਆ?
ਉਹਨੂੰ ਤਾਂ
ਤੁਹਾਡੇ ਫਾਇਦੇ ਤਾਂ ਮੈਂ ਆਪਦਾ ਘਰ ਪੱਟ ਲਿਆ ਸੀ।
ਉਹ ਬਈ ਉਹਨੂੰ ਤਾਂ ਪੂਰਾ ਸ਼ਰਮ ਨਹੀਂ, ਉਹ ਤਾਂ ਕਹਿੰਦਾ ਮੇਰੇ ਭਾਜੀ ਕਹਿੰਦਾ ਤੁਹਾਡਾ ਦੋਵਾਂ ਦਾ ਹੀ ਉੱਜੜ ਜੇ ਹੈ, ਕਹਿੰਦਾ ਭਾਵੇਂ ਕੁੜੀ ਦਾ ਵੀ ਉੱਜੜ ਜੇ, ਕਹਿੰਦਾ ਤੇਰਾ ਵੀ ਉੱਜੜ ਜੇ, ਕਹਿੰਦਾ ਮੈਨੂੰ ਨਹੀਂ ਕੋਈ ਹੈ, ਕਹਿੰਦਾ ਬਸ ਮੈਂ ਤਾਂ ਆਪਦਾ ਫਸਾਊਂਗਾ ਬਸ।
ਉਹ ਤਾਂ ਭਾਈ ਤੁਹਾਡਾ ਸ਼ਰੀਕ ਹੈ।
ਮੇਨ ਗੱਲ ਤਾਂ ਉਹਨੇ ਆਹ ਕਰਤੀ।
ਉਹਨੇ ਤਾਂ ਬਾਈ ਪੱਲਾ ਚੱਕਤਾ ਹੁਣ ਹੈ।
ਹਾਂ। ਬਸ ਫਿਰ
ਸੰਗ ਨਹੀਂ ਸ਼ਰਮ ਨਹੀਂ।
ਉਹਦਾ ਸ਼ਰੀਕ ਹੈ, ਅਗਲਾ ਵਸਾ ਕੇ ਬਹਿ ਗਿਆ ਆਪਦਾ, ਤੁਸੀਂ ਫਿਰਦੇ ਹੋਗੇ।
ਬਈ ਹੁਣ ਤੂੰ ਨਾ ਘਾਬਰ, ਮੈਂ ਤੈਨੂੰ ਐਂ ਕਹਿਣਾ ਵੀ ਜਿਹੜੀ ਗੱਲ ਹੋ ਗਈ ਉਹ ਇੱਥੇ ਹੀ ਦੱਬ ਦੇ ਬਾ, ਇੱਥੇ ਮਿੱਟੀ ਪਾ ਦੇ।
ਉਹ ਬਾਈ ਮੈਨੂੰ ਤਾਂ ਤੁਹਾਡੇ ਤੇ ਕੋਈ ਗੁੱਸਾ ਗਿਲਾ ਨਹੀਂ, ਠੀਕ ਆ? ਗੁੱਸਾ ਤਾਂ ਮੈਨੂੰ ਇਸੇ ਗੱਲ ਦਾ ਸੀ, ਠੀਕ ਆ, ਵੀ ਇਹਨੂੰ ਕਿਹੜਾ ਮੈਂ ਘਰੇ ਆਈ ਨੂੰ ਮੋੜਦਾ ਸੀ, ਇਹ ਆ ਜਾਂਦੀ, ਇਹਦਾ ਆਪਦਾ ਘਰ ਆ, ਇਹਨੇ ਆਪਦਾ ਘਰ ਮੰਨੇ ਨਹੀਂ, ਫਿਰ ਇਹਦਾ ਮਤਲਬ ਤਾਂ ਉਹਨੂੰ।
ਬਾ ਉਹੀ ਗੱਲ ਹੋ ਗਈ ਨਾ ਫਿਰ। ਮੈਂ ਜਦੋਂ ਕਹਿੰਦਾ ਸੀ ਮਾਂ ਤੈਨੂੰ ਵੀ ਭੇਜ ਦੇ ਭੇਜ ਦੇ, ਕਿ ਨਾ ਆ ਕੇ ਲੈ ਕੇ ਜਾਣਾ, ਲੈ ਦੇਖ ਲੈ ਆ ਕੇ ਪਵਾ ਦੀ ਨਾ ਫਿਰ ਤੂੰ ਨੀਵੀਂ ਅੱਜ
ਹਿਸਾਬ ਲਾ ਲਾ, ਮੈਂ ਝੋਨਾ ਵੱਢਿਆ, 10-10 ਬੰਦੇ ਹੁੰਦੇ ਸੀ ਤੇ ਰੋਟੀ ਮੈਂ ਢਾਬੇ ਤੋਂ ਲਿਆਉਂਦਾ ਸੀ, ਮੈਨੂੰ ਬੇਸ਼ਰਮੀ ਨਹੀਂ ਆਉਂਦੀ?
ਸਾਨੂੰ ਤਾਂ ਐਂ ਸੀ ਵੀ ਚੱਲ ਤੂੰ ਆ ਜਾਏਗਾ, ਲੈ ਜਾਏਗਾ, ਅਸੀਂ ਕਿਹੜਾ
ਸਮਝਦਾ ਬਈ।
ਆਹੋ ਮੈਂ ਆ ਜਾਊਂਗਾ, ਤੁਹਾਨੂੰ ਤਾਂ ਘਰ ਨਹੀਂ ਦੀਂਦਾ ਸੀ, ਰਿਸ਼ਤਾ ਕਰਨ ਵੇਲੇ ਤਾਂ ਤੁਸੀਂ ਸਾਰਾ ਟੱਬਰ ਜਾ ਵੜੇ ਸੀ, ਉਸ ਤੋਂ
ਤੋੜਦੇ ਨਹੀਂ ਸੀ।
ਚੱਲ ਕੋਈ ਨੀ ਕਾਲੇ, ਚੁੱਪ ਕਰ ਪੁੱਤ, ਕੋਈ ਗੱਲ ਨਹੀਂ।
ਬਾਅਦ ਤੁਸੀਂ ਗਏ ਨਹੀਂ।
ਮਨਿੰਦਰ ਚਾਹ ਚੂ ਬਣਾ ਲਓ ਭਾਈ ਇੱਧਰ।
ਚੱਲ ਬਈ ਕੋਈ ਗੱਲ ਨਹੀਂ ਹਨਾ।
ਹੋਰ
ਜੇ ਕੋਈ ਤੇਰਾ
ਉਹਨੇ ਕਰ ਲਏ ਲੀੜੇ ਪੈਕ ਬਾ ਬਣੀ ਪੀਤੀ ਪਈ ਆ ਚਾਹ ਤਾਂ।
ਮੈਂ ਤੈਨੂੰ ਐਂ ਕਹਿਣਾ, ਜੇ ਕੋਈ ਤੇਰਾ ਨੁਕਸਾਨ ਹੋਇਆ ਦਿਨਾਂ ਦੇ ਵਿੱਚ ਹੈ, ਉਹ ਤੂੰ ਮੈਨੂੰ ਦੱਸ ਦੇ ਸਾਰਾ, ਉਹ ਬਈ ਆਪਾਂ ਭਰ ਦਾਂਗੇ, ਹੋਰ ਕੋਈ ਗੱਲ ਨਹੀਂ ਹੈਗੀ।
ਤੂੰ ਸਾਰੀ ਗੱਲ ਛੱਡ, ਚਾਹ ਪਾਣੀ ਪਿਆਓ ਜੀ।
ਚਲ ਆ ਜਾ ਬਾਈ।
ਵਗ ਜਾ ਪੁੱਤ ਅੰਦਰ।
ਬਸ ਆ ਜਾ, ਉਹਨੂੰ ਪੁੱਛ ਯਾਰ, ਚੱਲ ਗਏ ਗੱਡੀ ਬਾਹਰ ਹੀ ਖੜੀ ਆ।
ਹੋ ਗਈ ਹੋਣੀ ਤਿਆਰ, ਨਾਲ ਕਰਦੇ ਭੈਣੇ ਤੂੰ ਵੀ ਤਿਆਰ ਉਹਨੂੰ।
ਨਹੀਂ ਉਹਨਾਂ ਨੂੰ।
ਆ ਦੇਖ ਨੀ ਕਿੰਨੇ ਝੂਠ ਨਿਕਲਦੇ ਤੇਰੇ। ਤੂੰ ਤਾਂ ਕਹਿੰਦੀ ਕੁੜੀ ਹੱਥ ਨੇ ਤੜਕੇ ਫੋਨ ਲਾਉਂਦੀ ਆ ਤੇ ਉਹ ਕਹਿੰਦਾ ਲਾਉਂਦੀ ਨਹੀਂ।
ਕਰਦੀ ਹੁਣ ਕਹਿ ਤਾਂ ਦਿੱਤਾ ਕੁੜੀ ਨੇ ਮੂੰਹ ਤੇ ਵੀ ਫੋਨ ਲਾਉਂਦੀ ਹੁੰਦੀ ਸੀ।
ਕਹੀ ਤਾਂ ਕੁੜੀ ਆ ਸਾਰਾ ਭੈਣੇ ਇਹਨਾਂ ਦੀ ਜ਼ਬਾਨ ਦਾ ਕੰਮ ਹੈ, ਇਹ ਜ਼ਬਾਨ ਦਾ ਰਸ ਪਾਉਂਦੀਆਂ ਮਾਵਾਂ ਧੀਆਂ ਇਹ।
ਹੋਰ ਮੈਂ ਕਿਉਂ ਕਹਿੰਨੀ ਹੈਗੀ ਹੈਂ, ਅੱਗੋਂ ਉਹ ਇੰਨਾ ਇੰਨਾ ਕੁਛ ਹੁਣ ਫੇਰ ਬੋਲਦੇ ਆ।
ਓਹੋ, ਹੁਣ ਕਹੇ ਕਿ ਹੁਣ ਜੇ ਬਾਹਲਾ ਉਹ ਕਰਦੇ ਫਿਰ ਅਗਲਾ ਕਹਿੰਦਾ ਘਰੇ ਜਮਾਈ ਭਾਈ ਆਏ ਤਾਂ
ਜੇ ਤੂੰ ਭੈਣੇ ਮੇਰੀ ਗੱਲ ਸੁਣ, ਕੁੜੀ ਦਾ ਘਰ ਵਸਾਉਣਾ ਨਾ, ਆਪਦਾ ਮੂੰਹ ਬੰਦ ਕਰ ਲੈ।
ਮੈਂ ਤਾਂ ਕਹਿਤਾ ਭੈਣ ਜੀ ਤੁਹਾਡੇ ਸਾਹਮਣੇ ਕਹਿਤਾ ਵੀ ਜਮਾ ਨਾ ਆਉਣ ਦੇ ਭਾਵਾਂ, ਕਹਿ ਤਾਂ ਦਿੱਤਾ ਹੁਣ ਤੁਹਾਡੇ ਸਾਹਮਣੇ।
ਹਾਂ,
ਜਾ ਵਗ ਜਾ, ਹੁਣ ਉਹਨੂੰ ਤਿਆਰ ਕਰਕੇ ਤੋਰ ਦੇ। ਕੀਤੀ ਕਰਾਈ ਸਾਰੀ ਮਾਵਾਂ ਧੀਆਂ ਦੀ ਐ ਤੇ ਭਰਦਾ ਜਵਾਕ ਫਿਰਦਾ।
ਫਿਰ ਉਹੀ ਤਾਂ ਗੱਲ ਹੈਗੀ, ਥਾਂ ਥਾਂ ਤੇ ਜਵਾਕ ਦੀ ਨੀਵੀਂ ਪਵਾਈ ਵੀ ਹੈਗੀ ਨਾ।
ਹਾਂ,
ਜੇ ਕਹਿੰਦੇ ਆ ਤਾਂ ਫਿਰ ਕਹਿੰਦੇ ਤੁਸੀਂ ਐਂ ਬੋਲ ਦਵਾਂ।
ਜੇ ਮੈਂ ਕਹਤਾ ਮੈਂ ਚੱਲ ਮੇਰੇ ਨਾਲ ਤੜਕੇ ਆਪਾਂ ਛੱਡ ਕੇ ਆਈਏ, ਕਿ ਆਪਾਂ ਤਾਂ ਜਾਂਦੀਆਂ ਨੇ, ਜੇ ਆਪਣੇ ਗਈਆਂ ਦੇ ਗਲ ਪੈ ਗਿਆ, ਕਿਉਂ ਉਹਦਾ ਦਿਮਾਗ ਖਰਾਬ ਆ, ਉਹ ਗਲ ਪੈ ਜੂ।
ਐਂ ਤਾਂ ਕੋਈ ਪਾਗਲ ਨਹੀਂ ਹੁੰਦਾ ਵੀ ਜਿਹੜਾ ਐਂ ਗਲ ਪਊਗਾ। ਜੇ ਉਹਦੇ ਜਿੱਦੇ ਕੁੜੀ ਆਈ ਸੀ ਉਹਦੀ ਉਹਨੂੰ ਪੁੱਠੀ ਮੋੜ ਦਿੰਦੀ ਤਾਂ ਅੱਜ ਤੱਕ ਗੱਲ ਨਹੀਂ ਵਧਣੀ ਸੀਗੀ।
ਐਵੇਂ ਝੂਠ ਮਾਰਦੀਆਂ ਤੁਰੀਆਂ ਫਿਰਦੀਆਂ ਆਈਆਂ।
ਹਾਂ, ਗੱਲ ਗੱਲ ਤੇ ਝੂਠ ਮਾਰਦੀ ਹੈਗੀ ਆ। ਹੁਣ ਵੀ ਕਹਿ ਕਹਾ ਕੇ ਉਹਨੂੰ ਕਹਿ ਦੇ ਵੀ ਤੁਹਾਡੀ ਕੁੜੀ ਨੂੰ ਤੋਰ ਦੇ ਬਸ ਹੁਣ।
ਹਾਂ, ਚਲ ਆ ਜਾਓ ਭੈਣ ਜੀ, ਤੁਸੀਂ ਵੀ ਚਾਹ ਪੀ ਲਓ, ਆ ਜਾਓ ਗਾਹਾਂ।
ਹਾਂ, ਮਸਾਂ ਬਣਾਇਆ ਮੈਂ ਮੁੰਡੇ ਨੂੰ। ਕੋਈ ਨਹੀਂ, ਆਉਣੀ ਹੈ ਮੈਂ ਵੀ ਬਸ।